ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸੁਰਿੰਦਰ ਕੌਰ ਹੈ, ਪਿੰਡ ਨਰੂੜ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ। ਮੇਰੇ ਹਸਬੈਂਡ ਦਾ ਨਾਮ ਸ਼ਿਵ ਕੁਮਾਰ ਹੈ, ਇਹਦੇ ਪਿਤਾ ਦਾ ਨਾਮ ਚਰਨਜੀ ਲਾਲ ਹੈ। ਮੈਂ ਨਰੂੜ ਦੇ ਰਹਿਣ ਵਾਲੀ ਹਾਂ। ਮੈਂ ਪਿਛਲੇ ਪੱਚੀ ਸਾਲ ਤੋਂ ਵਿਦੇਸ਼ ਵਿੱਚ ਰਹਿ ਰਹੀ ਹਾਂ। ਮੇਰੇ ਮੈਂ ਆਪਣੀ ਫਾਦਰ ਦੇ ਵਾਸਤੇ, ਆਪਣੇ ਭਾਣਜੇ ਨੂੰ ਕੇਅਰ ਟੇਕਰ ਵਾਸਤੇ ਆਪਣੇ ਘਰ ਵਿੱਚ ਰੱਖਿਆ ਸੀ ਅਤੇ ਮੈਂ ਆਪਣੀ ਸਾਰੀ ਸਿਕਿਉਰਿਟੀ ਉਹਨਾਂ ਨੂੰ ਦੇ ਕੇ ਗਈ ਸੀ ਅਤੇ ਉਹਨਾਂ ਨੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਮੇਰੇ ਫਾਦਰ ਦੇ ਮੇਰੇ ਅਕਾਊਂਟ ਦੇ ਵਿੱਚੋਂ ਤੀਹ ਲੱਖ ਰੁਪਈਆ ਚੋਰੀ ਕਰ ਲਿਆ ਆ, ਜਿਹਦੇ ਮੈਨੂੰ ਹੁਣ ਆ ਕੇ ਦੋ ਹਜ਼ਾਰ ਚੌਵੀ 'ਚ ਪਤਾ ਲੱਗਾ ਆ। ਦੋ ਹਜ਼ਾਰ ਬਾਈ ਦੇ ਵਿੱਚ ਮੈਂ ਇਹਨੂੰ ਏ ਟੀ ਐਮ ਦੇ ਕੇ ਗਈ ਹਾਂ। ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ ਮੈਂ ਤੋਂ ਏ ਟੀ ਐਮ ਮੰਗਿਆ ਆ ਆਪਣੇ ਜ਼ਰੂਰੀ ਕੰਮਾਂ ਵਾਸਤੇ। ਜਦੋਂ ਮੈਂ ਏ ਟੀ ਐਮ ਬਾਰੇ ਪੁੱਛਿਆ ਤਾਂ ਉਹਨੇ ਕਿਹਾ ਏ ਟੀ ਐਮ 'ਚੋਂ ਮੇਰੇ ਪੈਸੇ ਸਕੈਨ ਹੋ ਗਏ ਆ। ਮੈਂ ਜਾ ਕੇ ਬੈਂਕ ਦੇ ਵਿੱਚ ਪਤਾ ਕੀਤਾ, ਬੈਂਕ ਵਾਲਿਆਂ ਨੇ ਕਿ ਕੋਈ ਸਕੈਨ ਨਹੀਂ ਹੋਏ ਹੈਗੇ, ਇਹ ਸਾਰੇ ਪੈਸੇ ਜਿਹੜੇ ਆ ਬਾਈ ਹੈਂਡ ਇਹਨੇ ਕੈਸ਼ ਕਰਾਏ ਆ। ਅਤੇ ਮੇਰੇ ਘਰ ਦੇ ਵਿੱਚੋਂ ਵੀ ਸਾਢੇ ਛੇ ਹਜ਼ਾਰ ਐਰੋ ਅਤੇ ਕੁਛ ਜੁਐਲਰੀ ਚੁੱਕ ਕੇ ਲੈ ਗਿਆ ਆ। ਅਤੇ ਹੁਣ ਇਹਦੇ ਭੈਣ ਅਤੇ ਭਰਾ ਮੈਨੂੰ ਹੈ ਨਾ ਫੋਨ 'ਤੇ ਫੇਕ ਆਈਡੀਆਂ ਬਣਾ ਕੇ ਮੇਰੇ ਬੱਚਿਆਂ ਨੂੰ ਬੈਲਜੀਅਮ ਦੇ ਵਿੱਚ ਮਾਰਨ ਦੀਆਂ ਧਮਕੀਆਂ ਦਿੰਦੇ ਆ। ਅਤੇ ਮੈਂ ਇੱਥੇ ਪ੍ਰਸ਼ਾਸਨ ਅੱਗੇ ਵੀ ਮੰਗ ਕੀਤੀ ਆ। ਮੈਂ ਕਪੂਰਥਲੇ, ਅਤੇ ਇਹ ਮੇਰੇ ਡਾਕੂਮੈਂਟ ਆ, ਮੈਂ ਕਪੂਰਥਲੇ ਉਹਨਾਂ ਦੇ ਕੋਲ ਐਫ I ਦਾ ਦਰਜ ਕਰਾਈ ਆ, ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਅਤੇ ਇਹ ਫਗ ਜੀ।
ਅ, ਮੈਡਮ ਜੀ, ਪਹਿਲਾਂ ਮੈਂ ਤੁਹਾਡੀ ਗੱਲ ਰੋਕ ਰਿਹਾ ਜੀ, ਆਪਣੇ ਭਾਣਜੇ ਦਾ ਪੂਰਾ ਨਾਮ ਤੇ ਐਡਰੈਸ ਦੱਸਿਓ ਜੀ।
ਮੇਰੇ ਭਾਣਜੇ ਦਾ ਨਾਂ ਜੋਬਨ ਰਾਜ ਆ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਉਹ ਮਹਿਰੋਵਾਲ ਦੇ ਰਹਿਣ ਵਾਲਾ ਆ।
ਠੀਕ ਹੈ ਜੀ।
ਉਹਦੇ ਪਿਤਾ ਦਾ ਨਾਂ ਹਰਭਜਨ ਸਿੰਘ ਆ।
ਠੀਕ ਹੈ ਜੀ। ਇਹ ਜਿਹੜੀ ਅ, ਤੁਸੀਂ ਦੱਸਦੇ ਹੋ ਪੈਸਿਆਂ ਦੀ ਚੋਰੀ ਹੋਈ ਆ, ਇਹ ਇੱਕੋ ਸਾਰ ਹੋਈ ਹੈ ਜਾਂ ਹੌਲੀ ਹੌਲੀ ਕਰਕੇ ਚੋਰੀ ਕੀਤੀ ਗਈ?
ਜੀ। ਨਹੀਂ, ਹੌਲੀ ਹੌਲੀ ਕਰਕੇ ਦੋ ਹਜ਼ਾਰ ਬਾਈ ਦਾ ਲੱਗਾ ਆ ਇਹ ਕੱਢਣ।
ਮੈਮ, ਜਿੱਦਾਂ ਉਹਨੇ ਕਿਹਾ ਸੀ ਕਿ ਸਕੈਮ ਹੋ ਗਿਆ, ਕੀ ਤੁਹਾਨੂੰ ਉਹਨੇ ਬਾਹਰ ਵੀ ਇਨਫੋਰਮੇਸ਼ਨ ਦਿੱਤੀ ਸੀ ਇਸ ਗੱਲ ਦੀ? ਜਦੋਂ ਤੁਸੀਂ ਇੱਥੇ ਆ ਕੇ ਜਾਂਚ ਪੜਤਾਲ ਕੀਤੀ ਤਾਂ ਉਸਨੇ ਇਹ ਗੱਲ ਮੰਨੀ?
ਕੋਈ ਜਦੋਂ ਮੈਨੂੰ ਜ਼ਰੂਰਤ ਪਈ ਪੈਸਿਆਂ ਦੀ, ਮੈਂ ਦਸ ਤੋਂ ਬਾਰਾਂ ਵਾਰੀ ਉਹਨੂੰ ਕਿਹਾ ਮੈਨੂੰ ਏ ਟੀ ਐਮ ਲਿਆ ਕੇ ਦੇ। ਮੈਂ ਸਾਰੇ ਲੋਕ ਇੱਥੇ ਮੈਨੂੰ ਕਹਿੰਦੇ ਆ ਪੇਟੀਐਮ ਤੁਸੀਂ ਚੂਜ਼ ਕਰਦੇ, ਮੈਂ ਕਿਹਾ ਮੈਂ ਇਸਤੇਮਾਲ ਨਹੀਂ ਕਰਦੀ, ਮੈਨੂੰ ਨਹੀਂ ਪਤਾ ਹੈਗਾ। ਮੈਂ ਉਹਨੂੰ ਕਿਹਾ ਮੈਨੂੰ ਦੇਈਂ ਕਾਰਡ, ਮੈਂ ਮੈਂ ਵੀ ਇਸਤੇਮਾਲ ਕਰਾਂ। ਮੈਂ ਆਪਣੀ ਰਜਿਸਟਰੀ ਕਰਾਉਣੀ ਸੀ, ਜਦੋਂ ਉਹਨਾਂ ਨੂੰ ਮੈਂ ਪੈਸੇ ਪੇਮੈਂਟ ਮ ਕਰਨੇ ਸਾਢੇ ਤਿੰਨ ਲੱਖ, ਅਤੇ ਇਹਨੇ ਕਿਹਾ ਮਾਸੀ, ਇਹਨੇ ਨਾਟਕ ਕੀਤਾ ਬੇਹੋਸ਼ ਹੋਣੇ ਦਾ। ਮੈਂ ਇਹਨੂੰ ਪਾਂਸਟੇ ਲੈ ਕੇ ਗਈ ਹਾਂ ਹੋਸਪਿਟਲ, ਉੱਥੋਂ ਇਹਨੂੰ ਜਵਾਬ ਦਿੱਤਾ। ਮੈਂ ਸ਼ਹਿਰ ਲੈ ਗਈ, ਸ਼ਹਿਰ ਵਾਲਿਆਂ ਨੇ ਕਿਹਾ ਇਹ ਨਾਟਕ ਕਰਦਾ ਆ। ਉੱਥੋਂ ਮੈਂ ਇਹਨੂੰ ਡਿਸਚਾਰਜ ਕਰਕੇ ਘਰ ਲਿਆਈ ਹਾਂ। ਘਰ ਲਿਆ ਕੇ ਇਹਨੇ ਮੈਨੂੰ ਇਹ ਗੱਲ ਕਹੀ ਆ ਕਿ ਮਾਸੀ, ਤੁਹਾਡੇ ਪੈਸੇ ਸਾਰੇ ਸਕੈਨ ਹੋ ਗਏ ਆ। ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦੀ? ਤੈਨੂੰ ਮੈਂ ਮਨਾ ਕੀਤਾ ਸੀਗਾ ਕਿ ਤੂੰ ਮੇਰੇ ਏ ਟੀ ਐਮ ਨੂੰ ਹੱਥ ਨਹੀਂ ਲਾਉਣਾ ਹੈਗਾ, ਸਿਰਫ ਮੈਂ ਐਮਰਜੈਂਸੀ ਵਾਸਤੇ ਕਿਤੇ ਰੱਖੇ ਸੀ, ਤੂੰ ਮੇਰੇ ਏ ਟੀ ਐਮ ਨੂੰ ਹੱਥ ਲਾਇਆ ਤਾਂ ਕਿਉਂ ਲਾਇਆ? ਅਤੇ ਉੱਥੋਂ ਇਹ ਬੋਲਿਆ ਨਹੀਂ। ਮੈਂ ਇਹਨੂੰ ਚੁੱਕ ਕੇ ਬੈਂਕ ਲੈ ਗਈ ਹਾਂ। ਬੈਂਕ ਜਾ ਕੇ ਫਿਰ ਇਹ ਬੋਲ ਪਿਆ, ਕਹਿੰਦਾ ਮੈਂ ਗਲਤ ਕੰਮਾਂ 'ਚ ਪੈ ਗਿਆ, ਮੈਂ ਕੁੜੀਆਂ ਦੇ ਚੱਕਰਾਂ 'ਚ ਪੈ ਗਿਆ। ਉਹ ਤੋਂ ਬਾਅਦ ਵਿੱਚ ਫਿਰ ਮੈਂ ਇਹਨੂੰ ਪੁਲਿਸ ਥਾਣੇ ਲੈ ਗਈ ਹਾਂ। ਪੁਲਿਸ ਥਾਣੇ ਇਹਦੀ ਛੋਟੀ ਜਿਹੀ ਕੰਪਲੇਨ ਲਿਖਾਈ, ਮੈਂ ਕਿਹਾ ਘਰੇਲੂ ਮਾਮਲਾ ਆ। ਉੱਥੋਂ ਮੈਂ ਹਾਲੇ ਘਰ ਵੀ ਨਹੀਂ ਪਹੁੰਚੀ ਅਤੇ ਪੁਲਿਸ ਵਾਲਿਆਂ ਨੇ ਇਹਨੂੰ ਛੱਡ ਵੀ ਦਿੱਤਾ ਮਗਰੋਂ। ਉਸ ਤੋਂ ਬਾਅਦ ਮੈਂ ਫਗਵਾੜੇ ਗਈ ਆ ਐਸ ਪੀ ਦੇ ਦਫ਼ਤਰ, ਉੱਥੇ ਜਾ ਕੇ ਇਹਦੀ ਕੰਪਲੇਨ ਕਰਾਈ ਆ। ਉਹ ਜਿਹੜੀ ਕੰਪਲੇਨ ਆ ਉਹ ਤਿੰਨ ਤਰੀਕ ਦੀ ਮਾਰਕ ਹੋ ਕੇ ਰਾਵਲਪਿੰਡੀ ਆਈ ਆ। ਰਾਵਲਪਿੰਡੀ ਵਾਲਿਆਂ ਨੇ ਮਾਰਕ ਕੀਤੀ ਆ ਫਗ ਪਾਂਸਟੇ ਪਾਂਸਟੇ ਵਾਲਿਆਂ ਨੂੰ ਪਤਾ ਕਰਨ ਗਈ ਹਾਂ ਅਤੇ ਉਹਨਾਂ ਨੇ ਕਿਹਾ ਆ ਸਾਡੇ ਕੋਲ ਤੁਹਾਡੀ ਕੋਈ ਕੰਪਲੇਨ ਹੀ ਹੈ ਨਹੀਂ। ਉਹ ਮੁੜ ਕੇ ਫਿਰ ਫਿਰ ਮੈਂ ਰਾਵਲਪਿੰਡੀ ਗਈ ਹਾਂ, ਰਾਵਲਪਿੰਡੀ ਵਾਲਿਆਂ ਨੇ ਕਿਹਾ ਨਹੀਂ, ਉੱਥੇ ਸਟਾਫ ਹੈ ਨਹੀਂ। ਉਹ ਜਦੋਂ ਸਟਾਫ ਆਇਆ, ਸਟਾਫ ਨਾਲ ਮੈਂ ਗੱਲ ਫੇਰ ਕੀਤੀ ਹੈ, ਸਟਾਫ ਵਾਲੇ ਕਹਿੰਦੇ ਸਾਡੇ ਕੋਲ ਇੰਨੇ ਮੁਲਾਜ਼ਮ ਹੈ ਨਹੀਂ ਉਹ। ਅਤੇ ਮੈਨੂੰ ਸਮਝ ਨਹੀਂ ਆਉਂਦੀ। ਫਿਰ ਮੈਂ ਐਸ ਐਚ ਓ ਸਾਹਿਬ ਨਾਲ ਇੱਥੇ ਰਾਵਲਪਿੰਡੀ ਮਿਲੀ, ਉਹਨਾਂ ਨੇ ਕਿਹਾ ਪਰਸੋਂ ਨੂੰ ਮੇਰੇ ਕੋਲ ਆ ਜਾਈ। ਮੈਂ ਪਰਸੋਂ ਨੂੰ ਗਈ ਹਾਂ ਅਤੇ ਕਹਿੰਦੇ ਸਾਹਿਬ ਖਾਣਾ ਖਾਂਦੇ ਆ। ਜਦੋਂ ਮੈਂ ਖਾਣਾ ਖਾਂਦੇ ਗਈ ਹਾਂ, ਉਸ ਤੋਂ ਬਾਅਦ ਮੈਂ ਕਿਹਾ ਵੀ ਆ ਜਾਂਦੇ ਆ, ਕਹਿੰਦੇ ਤੁਸੀਂ ਵੇਟ ਕਰੋ। ਜਦੋਂ ਮੈਂ ਵੇਟ ਕਰਨ ਲੱਗੀ ਹਾਂ ਅਤੇ ਉਹ ਤੋਂ ਬਾਅਦ ਵਿੱਚ ਕੋਈ ਮੁੰਸ਼ੀ ਆ ਗਿਆ, ਉਹਨੇ ਕਿਹਾ ਸਾਹਿਬ ਚੰਡੀਗੜ੍ਹ ਚਲੇ ਗਏ ਆ। ਅਤੇ ਹੁਣ ਮੈਂ ਐਨ ਆਰ I ਦਫ਼ਤਰ ਵੀ ਉਹਨਾਂ ਨੂੰ ਦਿੱਤੀ, ਉਹਨਾਂ ਦਾ ਮੈਨੂੰ ਈਮੇਲ ਵੀ ਆ ਗਿਆ ਆ। ਇਹ ਕੁੜੀ ਦੀਆਂ ਤਸਵੀਰਾਂ ਜਿਹਦੇ ਨਾਲ ਇਹ ਪਿਛਲੇ ਸੱਤਾਂ ਸਾਲਾਂ 'ਚੋਂ ਰਿਲੇਸ਼ਨ 'ਚ ਸੀਗਾ। ਇਹਨਾਂ ਇਹਦਾ ਦਾ ਬ੍ਰਦਰ ਵੀ ਸਾਡੇ ਘਰ ਆਉਂਦਾ ਸੀ, ਇਹਦੀ ਮਾਤਾ ਵੀ ਸਾਡੇ ਘਰ ਆਉਂਦੀ ਸੀਗੀ ਅਤੇ ਇਹ ਕੋਰਟ ਮੈਰਿਜ ਕਰਾਉਣੇ ਦੇ ਦੂਸਰੇ 'ਚ ਸੀ। ਆਹ ਜਿਹੜੀਆਂ ਦੋ ਆ ਮੇਰੇ ਕੋਲ ਰਿਪੋਰਟਾਂ, ਇਸ ਫੇਕ I D ਤੋਂ ਮੇਰੇ ਬੱਚਿਆਂ ਨੂੰ ਪਿੱਛੇ ਪਰੇਸ਼ਾਨ ਕੀਤਾ ਜਾਂਦਾ ਕਿ ਆਪਣੀ ਮਾਂ ਨੂੰ ਇੱਥੋਂ ਆ ਕੇ ਲੈ ਜਾਓ, ਨਹੀਂ ਤਾਂ ਇਹਦਾ ਅਸੀਂ ਬੁਰਾ ਹਾਲ ਕਰਾਂਗੇ। ਇਹ ਨੋਰਮਲੀ ਅਸੀਂ ਇਹਨੂੰ ਪਛਾਣਦੇ ਹਾਂ, ਇਹ ਮੁੰਡਾ ਕੌਣ ਆ। ਇਹ ਜਿਹੜਾ ਆ ਮੇਰਾ ਭਾਂਜਾ, ਉਹਦੇ ਚਾਚੇ ਦਾ ਹੀ ਮੁੰਡਾ ਆ। ਇਹ ਉਹਦੀਆਂ ਭੈਣਾਂ ਨੇ ਫੇਕ ਆਈਡੀਆਂ ਬਣਾ ਕੇ ਉਹ ਤੋਂ ਮੇਰੇ ਬੱਚਿਆਂ ਨੂੰ ਨਾ ਬੈਲਜੀਅਮ ਦੇ ਵਿੱਚ ਧਮਕੀਆਂ ਦਿੱਤੀਆਂ ਆ। ਅਤੇ ਉਸ ਤੋਂ ਬਾਅਦ ਦੋ ਤਿੰਨ ਮਿੰਟ ਬਾਅਦ ਹੀ ਮੇਰੇ ਬੱਚਿਆਂ ਨੇ ਇਹ ਸਕਰੀਨਸ਼ੋਟ ਲੈ ਕੇ ਮੈਨੂੰ ਭੇਜ ਦਿੱਤੇ। ਉਹਨਾਂ ਨੇ ਉਸ ਤੋਂ ਬਾਅਦ ਹੈ ਨਾ ਇਹ ਜਿਹੜੀ I D ਆ, ਇਹ ਡਿਲੀਟ ਕਰ ਦਿੱਤੀ ਆ।
ਇਹ ਫੇਸਬੁੱਕ ਤੇ ਆਈਡੀ ਸੀ ਜਾਂ ਇੰਸਟਾਗ੍ਰਾਮ ਤੇ ਜੀ?
ਇੰਸਟਾਗ੍ਰਾਮ ਤੋਂ।
ਠੀਕ ਹੈ ਜੀ।
ਮੈਮ, ਟੋਟਲ ਕਿੰਨੇ ਕੁ ਲੱਖ ਦੀ ਤੁਹਾਡੇ ਨਾਲ ਜਿਹੜੀ ਠੱਗੀ ਹੋਈ?
ਮੇਰੇ ਨਾਲ ਤੀਹ ਲੱਖ ਦੀ ਹੇਰਾਫੇਰੀ ਹੋਈ ਆ। ਘਰੋਂ ਵੀ ਸਾਢੇ ਛੇ ਹਜ਼ਾਰ ਯੂਰੋ ਚੁੱਕ ਕੇ ਲੈ ਕੇ ਗਿਆ ਆ। ਅਸੀਂ ਕਿਉਂਕਿ ਜਿਹੜਾ ਕੈਸ਼ ਕਰਾਉਂਦੇ ਸੀ, ਸਾਡੇ ਕੋਲੇ ਹੀ ਆ ਇੱਕ ਪਰਚੂਨ ਦੀ ਦੁਕਾਨ ਆ, ਉੱਥੇ ਏ ਟੀ ਐਮ ਚੱਲਦਾ ਸੀ, ਉੱਥੇ ਸਾਰਾ ਕੰਮ ਹੀ ਉੱਥੋਂ ਕਰਾਉਂਦੇ ਆ। ਇਹ ਕਹਿੰਦਾ ਮਾਸੀ ਇੱਥੇ ਇਕਾਨਵੇਂ ਰੁਪਏ ਰੇਟ ਆ, ਮਾਸੀ ਇੱਥੇ ਰੇਟ ਚੰਗਾ ਮਿਲਦਾ ਆ, ਵੀ ਅਸੀਂ ਤੜਾ ਲਈਏ। ਮੈਂ ਕਿਹਾ ਹਾਲੇ ਰਹਿਣ ਦੇ, ਜਦੋਂ ਰੇਟ ਸਹੀ ਹੋਊਗਾ ਤੜਾ ਲਾਂਗੇ। ਅਤੇ ਮੈਨੂੰ ਕਹਿੰਦਾ ਤੁਸੀਂ ਮੈਨੂੰ ਦੇ ਦਿਓ। ਮੈਂ ਕਿਹਾ ਨਹੀਂ, ਰਹਿਣ ਦੇ। ਕਹਿੰਦਾ ਮਾਸੀ ਮੈਂ ਲੈ ਜਾਂਦਾ, ਜੇ ਨਾ ਹੋਏ ਤਾਂ ਮੈਂ ਤੁਹਾਨੂੰ ਵਾਪਸ ਕਰ ਦਾਂਗਾ। ਅਤੇ ਜਦੋਂ ਅਸੀਂ ਇੱਥੇ ਪਤਾ ਕੀਤਾ, ਜਲੰਧਰ ਪਤਾ ਕੀਤਾ, ਉਹਨਾਂ ਨੇ ਕਿਹਾ ਚੁਰਾਨਵੇਂ ਰੁਪਏ ਰੇਟ ਆ। ਮੈਂ ਕਿਹਾ ਵੀ ਮੇਰੇ ਪੈਸੇ ਦੇ ਦੇ। ਕਹਿੰਦਾ ਮਾਸੀ ਮੇਰੇ ਤੋਂ ਉਹ ਵੀ ਨਹੀਂ ਹੈਗੇ।
ਮੈਂ ਪੁਲਿਸ ਪ੍ਰਸ਼ਾਸਨ ਜਿਹੜੀ ਢਿੱਲੀ ਜਿਹੜੀ ਹੈ ਕਾਰਗੁਜ਼ਾਰੀ ਕਰ ਰਿਹਾ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਪੁਲਿਸ ਪ੍ਰਸ਼ਾਸਨ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਕਹੂੰਗੀ ਜ਼ੀਰੋ ਆ ਇੱਥੇ ਦੀ ਪੁਲਿਸ ਪ੍ਰਸ਼ਾਸਨ, ਜ਼ੀਰੋ ਆ, ਜ਼ੀਰੋ ਆ। ਕਿਉਂਕਿ ਉਹਨਾਂ ਨੇ ਬਹਿ ਕੇ ਵੀ ਚਲੋ ਕੁਛ ਵੀ ਹੋਇਆ ਜਾਂ ਗਲਤੀ, ਉਹ ਮੇਰੇ 'ਚ ਗਲਤੀਆਂ ਕੱਢਦੇ ਆ।
ਇਹ ਮੈਡਮ ਜਿਹੜੀ
ਦੱਸੋ ਮੇਰੀ ਕੀ ਗਲਤੀ? ਹਰ ਬੰਦਾ ਹੀ ਕਿਸੇ ਨਾ ਕਿਸੇ ਨੂੰ ਤਾਂ ਆਪਣੇ ਮਾਂ ਪਿਓ ਦੀ ਸਿਕਿਉਰਿਟੀ ਦੇ ਕੇ ਜਾਂਦਾ ਆ ਨਾ, ਰਿਸਪੋਂਸੀਬਿਲਟੀ ਦੇ ਕੇ ਜਾਂਦਾ। ਮੇਰੇ ਮਾਂ, ਮੇਰਾ ਪਿਓ ਅੰਨਾ ਸੀਗਾ, ਮੈਂ ਇਹਦੇ ਲੈਂਜ ਵੀ ਪਵਾਏ ਆ ਇਸ ਵੇਲੇ, ਠੀਕ ਆ। ਇਹਨਾਂ ਦੀ ਕੇਅਰ ਟੇਕਰ ਵਾਸਤੇ ਕੋਈ ਤਾਂ ਇਨਸਾਨ ਚਾਹੀਦਾ ਸੀ। ਜੇ ਮੈਂ ਉਹਨਾਂ ਨੂੰ ਮੁਫਤ ਕੋਈ ਵੀ ਨਹੀਂ ਕਿਸੇ ਦਾ ਕਰਦਾ ਹੈਗਾ। ਮੈਂ ਮਹੀਨੇ ਬਾਅਦ ਇਹਨੂੰ ਪੰਜਾਹ ਹਜ਼ਾਰ ਰੁਪਈਆ ਨੈੱਟ ਪਾਉਂਦੀ ਰਹੀ ਹਾਂ, ਮੇਰੇ ਕੋਲ ਉਹਦੇ ਪ੍ਰੂਫ ਵੀ ਪਏ ਆ ਇਸ ਵੇਲੇ। ਖਰਚੇ ਵਾਸਤੇ ਮੈਂ ਜੁਦੇ ਪਾਉਂਦੀ ਸੀ, ਇਹਨੂੰ ਮੇਰੇ ਅਕਾਊਂਟ ਨੂੰ ਹੱਥ ਲਾਉਣ ਦੀ ਜ਼ਰੂਰਤ ਨਹੀਂ ਸੀਗੀ। ਅਤੇ ਮੇਰੇ ਪਿਓ ਦੇ ਅਕਾਊਂਟ ਦੇ ਵਿੱਚੋਂ, ਮੇਰੇ ਫਾਦਰ ਸਾਹਿਬ ਦੇ ਅਕਾਊਂਟ ਦੇ ਵਿੱਚੋਂ ਸਾਢੇ ਚਾਰ ਲੱਖ, ਜਿਹੜਾ ਕਿ ਮੇਰੇ ਫਾਦਰ ਨੂੰ ਨਹੀਂ ਪਤਾ ਕਿ ਮੈਂ ਇਹਦੇ ਅਕਾਊਂਟ ਸਾਢੇ ਚਾਰ ਲੱਖ ਰੁਪਈਆ ਪਾਇਆ ਆ। ਇੱਕ ਦਿਨ ਜਾ ਕੇ ਭਾਅ ਜੀ ਇਹ ਬੈਂਕ ਦੇ ਵਿੱਚ ਸਟੇਟਮੈਂਟ ਕਰਿਆ ਕਿ ਮੇਰੇ ਨਾਨੇ ਦੇ ਨਾਲ ਮੇਰਾ ਅਕਾਊਂਟ ਜਿਹੜਾ ਜੁਆਇੰਟ ਹੋ ਸਕਦਾ ਆ? ਉਹਨਾਂ ਨੇ ਕਿਹਾ ਹੋ ਸਕਦਾ ਆ। ਨਾਨਾ ਜੀ ਇਹ ਇਹਨਾਂ ਨੂੰ ਨਾਲ ਜਦੋਂ ਪਾਪਾ ਜੀ ਨੂੰ ਦੂਏ ਦਿਨ ਲੈ ਕੇ ਚਲੇ ਗਿਆ, ਜਾ ਕੇ ਇਹਨੇ ਫਾਰਮ ਲਿਆ, ਪਾਪਾ ਜੀ ਤੋਂ ਸਾਈਨ ਕਰਾ ਲਿਆ। ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੇ ਕਿਹਾ ਖਰੇ ਪੈਸਿਆਂ ਪੂਸਿਆਂ ਦਾ ਕੋਈ ਦੇਣ ਲੈਣ, ਮੈਂ ਪੈਸੇ ਭੇਜੇ ਆ। ਇਹਨਾਂ ਨੇ ਸਾਈਨ ਕਰ ਦਿੱਤੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਦਾ ਏ ਟੀ ਐਮ ਵੀ ਬਣ ਗਿਆ ਆ, ਇਹਨਾਂ ਦੇ ਅਕਾਊਂਟ 'ਚ ਸਾਢੇ ਚਾਰ ਲੱਖ ਰੁਪਈਆ ਵੀ ਆ, ਏ ਟੀ ਐਮ ਵੀ ਉਹਨੇ ਬਣਵਾ ਲਿਆ, ਉਹ 'ਚੋਂ ਪੈਸੇ ਵੀ ਕਢਾ ਲਏ ਅਤੇ ਇਹਨਾਂ ਦੇ ਇਹਨਾਂ ਨੂੰ ਹਾਲੇ ਤੱਕ ਖਬਰ ਨਹੀਂ ਕਿ ਮੇਰੇ ਅਕਾਊਂਟ 'ਚੋਂ ਪੈਸੇ ਵੀ ਚੋਰੀ ਹੋਏ ਆ। ਮੈਂ ਆਈ ਹਾਂ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਸਕੈਨ ਹੋ ਗਿਆ ਤੁਸੀਂ ਮੈਨੂੰ ਪਾਪਾ ਜੀ ਵਾਲਾ ਅਕਾਊਂਟ ਦੇ ਦਿਓ। ਦੋ ਲੱਖ ਇਕਾਨਵੇਂ ਹਜ਼ਾਰ ਰੁਪਈਆ ਮੈਂ ਪੇਮੈਂਟ ਕਰਨੀ ਸੀ। ਮੈਂ ਕਿਹਾ ਸਾਢੇ ਚਾਰ ਲੱਖ ਪਾਪੇ ਦੇ ਅਕਾਊਂਟ 'ਚ ਹੈਗਾ ਆ, ਮੈਨੂੰ ਚਲੋ ਜੇ ਮੇਰੇ 'ਚੋਂ ਸਕੈਨ ਹੋ ਗਿਆ, ਮੈਨੂੰ ਪਾਪਾ ਜੀ ਵਾਲਾ ਅਕਾਊਂਟ ਦੇ ਦਿਓ। ਜਦੋਂ ਮੈਂ ਅਕਾਊਂਟ ਮੰਗਿਆ, ਕਹਿੰਦਾ ਪਾਪਾ ਜੀ ਦੇ ਅਕਾਊਂਟ 'ਚ ਵੀ ਨਹੀਂ ਹੈਗਾ। ਮੈਂ ਉੱਥੋਂ ਹੀ ਚੱਕਿਆ, ਚੱਕ ਕੇ ਇਹਨੂੰ ਬੈਂਕ 'ਚ ਲੈ ਗਈ ਹਾਂ, ਬੈਂਕ 'ਚੋਂ ਸਟੇਟਮੈਂਟਾਂ ਕਢਾਈਆਂ। ਉਹਨੂੰ ਇਹ ਨਹੀਂ ਸੀ, ਇੱਕੋ ਹੀ ਗੱਲ ਦੀ ਉਹ ਤੋਂ ਚੂਕ ਹੋ ਗਈ ਕਿ ਸਟੇਟਮੈਂਟਾਂ ਵੀ ਨਿਕਲਦੀਆਂ ਆ ਇੱਥੋਂ। ਜੇ ਤਾਂ ਸਟੇਟਮੈਂਟਾਂ ਨਾ ਨਿਕਲਦੀਆਂ ਹੁੰਦੀਆਂ ਫੇਰ ਨਹੀਂ ਸੀ ਮੇਰੇ ਕੋਲ ਕੋਈ ਪ੍ਰੂਫ। ਉਹਨੂੰ ਇਹ ਨਹੀਂ ਸੀ ਪਤਾ ਵੀ ਸਟੇਟਮੈਂਟਾਂ ਨਿਕਲ ਆਉਂਦੀਆਂ ਪੈਸੇ ਕਢਾਉਣ ਦੀਆਂ। ਲਗਾਤਾਰ ਇਹਨੇ ਕੰਟੀਨਿਊ ਹੈ ਨਾ ਪੈਸੇ ਜਿਹੜੇ ਆ ਕਢਾਏ ਆ, ਲੱਖ ਡੇਢ ਲੱਖ ਸ ਜਾਣੀ ਕਿ ਕਢਾਇਆ ਆਰਾਮ ਨਾਲ। ਹੁਣ ਮੈਨੂੰ ਕਹਿੰਦੇ ਆ ਕਿ ਤੂੰ ਧਾਰਮਿਕ ਜਗ੍ਹਾ 'ਤੇ ਵੀ ਪੈਸੇ ਦਿੰਦੀ ਸੀ। ਜਿਹੜੇ ਮੈਂ ਧਾਰਮਿਕ ਜਗ੍ਹਾ 'ਤੇ ਵੀਰ ਜੀ ਪੈਸੇ ਦਿੰਦੀ ਸੀ ਉਹਨੂੰ, ਮੈਂ ਉਹ ਮੈਂ ਪਹਿਲਾਂ ਇੱਕ ਮਹੀਨਾ ਕਰਦੀ ਸੀਗੀ ਕਿ ਇਸ ਮਹੀਨੇ ਗੁਰਪੁਰਬ ਆ, ਇਸ ਮਹੀਨੇ ਪ੍ਰਭਾਤ ਫੇਰੀਆਂ ਲੱਗਣੀਆਂ, ਮੈਂ ਤੈਨੂੰ ਇੰਨੀ ਤਰੀਕ ਨੂੰ ਪੈਸੇ ਪਾਉਂਗੀ। ਉਹ ਮੈਂ ਇਹਨੂੰ ਬਾਈ ਹੈਂਡ ਰੀਆ ਵਿੱਚ ਪੈਸੇ ਪਾਉਂਦੀ ਸੀਗੀ ਕਿ ਇਹਦੀਆਂ ਪ੍ਰਭਾਤ ਫੇਰੀਆਂ 'ਤੇ ਚਾਹ ਪਿਲਾ ਦਿਓ, ਇਹ ਗੁਰੂ ਘਰ ਦੇ ਦਿਓ, ਇੱਦਾਂ ਅਕਾਊਂਟ 'ਚੋਂ ਕਢਾਉਣੇ ਦੀ ਉਹਨੂੰ ਮੈਂ ਦੋਨਾਂ 'ਚੋਂ ਪਰਮਿਸ਼ਨ ਨਹੀਂ ਸੀ ਦਿੱਤੀ। ਮੈਂ ਉਹਨਾਂ ਨੂੰ ਉਹਨੂੰ ਕੈਸ਼ ਪੈਸੇ ਪਾਉਂਦੀ ਸੀਗੀ।
ਤੇ ਕੋਈ ਮੈਡਮ ਸੋਨਾ ਵਗੈਰਾ ਦੀ ਕੋਈ ਲੈ ਗਏ?
ਸੋਨਾ ਵੀ ਘਰ ਹੀ ਪਿਆ ਸੀਗਾ, ਘਰ ਹੀ ਪਿਆ ਸੀਗਾ, ਉਹ ਵੀ ਲੈ ਗਿਆ, ਕਿਉਂਕਿ ਰਾਤ ਨੂੰ ਉਹ ਪਾ ਕੇ ਸੌਣਾ, ਗਰਮੀ ਲੱਗਦੀ ਆ।
ਉਹ ਵੀ ਲੈ ਗਏ ਜੀ? ਮੈਮ, ਇਹ ਇੱਕ ਕਿਸਮ ਦੀ ਠੱਗੀ ਤੇ ਚੋਰੀ ਦਾ ਮਾਮਲਾ, ਪਰ ਪੁਲਿਸ ਜਿਹੜਾ ਆ ਇਸ ਉੱਤੇ ਜਿਹੜੀ ਆ ਢਿੱਲੀ ਕਾਰਗੁਜ਼ਾਰੀ ਕਰ ਰਹੀ ਆ, ਤੇ ਉੱਪਰ ਤੁਸੀਂ ਸੀਐਮ ਮਾਨ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਤਾਂ ਸੀ ਐਮ ਮਾਨ ਨੂੰ ਇਹ ਕਹਿਣਾ ਚਾਹਾਂਗੇ, ਚਾਹੇ ਕੋਈ ਘਰੇਲੂ ਮਸਲਾ ਆ, ਚਾਹੇ ਕੋਈ ਕਿਸੇ ਤਰ੍ਹਾਂ ਦਾ ਵੀ ਮਸਲਾ, ਲੇਕਿਨ ਜੇ ਉਹ ਸੌਟ ਆਊਟ ਘਰ ਬੈਠ ਕੇ ਹੁੰਦਾ ਆ ਜਾਂ ਲੋਕਲ ਪੁਲਿਸ ਕੋਲ ਹੁੰਦਾ, ਉਹਨੂੰ ਕਰ ਲੈਣਾ ਚਾਹੀਦਾ। ਲੇਕਿਨ ਸਾਡੀ ਅਸੀਂ ਸੀ ਐਮ ਮਾਨ ਸਾਹਿਬ ਨੂੰ ਇਹੀ ਕਹੂੰਗੀ ਕਿ ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ, ਰਾਵਲਪਿੰਡੀ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ, ਪਾਂਸਟੇ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਸਾਡੇ ਕੋਲ ਸਟਾਫ ਹੀ ਹੈ ਨਹੀਂ। ਫਿਰ ਤੁਸੀਂ ਰੋਲ ਮੈਂ ਤਾਂ ਸੀ ਐਮ ਮਾਨ ਸਾਹਿਬ ਨੂੰ ਕਹੂੰਗੀ ਸੀ ਪਾਂਸਟੇ ਵਾਲੀ ਚੌਂਕੀ ਜਿਹੜੀ ਬੰਦ ਕੀਤੀ ਜਾਵੇ। ਅਗਰ ਉੱਥੇ ਸਟਾਫ ਹੀ ਹੈ ਨਹੀਂ ਤਾਂ ਫਿਰ ਉਹ ਚੌਂਕੀ ਦਾ ਫਾਇਦਾ ਕੀ ਆ?
ਪੁੱਛ ਗਿੱਛ ਚ ਭਾਣਜੇ ਨੇ ਕੁਝ ਮੰਨਿਆ ਕਿ ਤੀਹ ਲੱਖ ਰੁਪਏ ਦੇ ਆਸ-ਪਾਸ ਜਿਹੜੀ ਠੱਗੀ ਹੋਈ ਕਿੱਥੇ ਵਰਤੀ ਗਈ?
ਉਹਨੇ ਮੇਰੇ ਤੋਂ ਮੰਨ ਲਈ ਆ, ਪਰ ਪੁਲਿਸ ਨੇ ਇਹ ਗੱਲ ਕਹਿੰਦੇ ਇੱਦਾਂ ਨਹੀਂ ਹੋ ਸਕਦੀ, ਉਹ ਕਿਤੇ ਜਾ ਕੇ ਝੂਠ ਵੀ ਬੋਲ ਸਕਦਾ ਆ, ਉਹ ਇੰਝ ਵੀ ਕਰ ਸਕਦਾ। ਇਹ ਤਾਂ ਬਾਅਦ ਦੀਆਂ ਗੱਲਾਂ ਨਾ, ਜਿਹੜਾ ਬੇਸਿਕ ਸੀ ਉਹਨਾਂ ਨੂੰ ਇਹ ਪੁੱਛਣਾ ਚਾਹੀਦਾ ਸੀ, ਉਹਨਾਂ ਨੇ ਕੁਛ ਨਹੀਂ ਪੁੱਛਿਆ। ਮੇਰੇ ਦੋ ਮਹੀਨੇ ਖਰਾਬ ਕੀਤੇ। ਮੈਂ ਇੱਕ ਮਹੀਨੇ ਦੀ ਛੁੱਟੀ ਲੈ ਕੇ ਆਈ ਸੀ ਅਤੇ ਮੈਂ ਫੇਰ ਛੁੱਟੀ ਵਧਾਈ ਆ ਤਾਂ ਕਿ ਪੁਲਿਸ ਤੋਂ ਹੋ ਸਕਦਾ ਟਾਈਮ ਨਾ ਹੋਵੇ। ਮੇਰਾ ਦੂਸਰਾ ਮਹੀਨਾ ਵੀ ਉਹਨਾਂ ਨੇ ਖਰਾਬ ਕੀਤਾ। ਮੇਰੇ ਬੱਚੇ ਆ ਉੱਥੇ ਨਿੱਕੇ ਨਿੱਕੇ, ਉਹਨਾਂ ਦੀ ਪੜ੍ਹਾਈ ਦਾ ਖਰਾਬ ਹੁੰਦਾ। ਮੈਂ ਆਪ ਜੋਬ ਕਰਦੀ ਹਾਂ, ਮੇਰੀ ਜੋਬ ਨੂੰ ਵੀ ਹੁਣ ਇਸ ਵੇਲੇ ਖਤਰੇ 'ਚ ਹੀ ਆ, ਪਤਾ ਨਹੀਂ ਉਹਨਾਂ ਨੇ ਰੱਖਣਾ ਜਾਂ ਨਹੀਂ ਰੱਖਣਾ ਮੈਨੂੰ। ਮੇਰਾ ਇੰਨਾ ਤੀਹ ਪੈਂਤੀ ਲੱਖ ਦਾ ਨੁਕਸਾਨ ਵੀ ਹੋ ਗਿਆ। ਮੇਰੇ ਫਾਦਰ ਦਾ ਵੀ ਇਹ ਹਾਲ ਹੋਇਆ। ਬੱਚਿਆਂ ਨੂੰ ਉਹਨੇ ਬਹੁਤ ਮੈਂਟਲੀ ਟੋਰਚਰ ਕੀਤਾ ਆ। ਬੱਚੇ ਦੋ ਮਹੀਨੇ 'ਚ ਭਾਜੀ ਤੁਸੀਂ ਕਹਿਣਾ ਝੂਠ ਬੋਲਦੇ ਆ, ਇਸ਼ਾਰਿਆਂ ਨਾਲ ਹੀ ਗੱਲਾਂ ਕਰਦੇ ਸੀ, ਮੂੰਹ ਤੋਂ ਬੋਲਦੇ ਹੀ ਨਹੀਂ ਸੀਗੇ।
ਤੇ ਇੱਥੇ ਤੁਹਾਡੇ ਆਉਣ ਤੋਂ ਪਹਿਲਾਂ ਤੁਹਾਨੂੰ ਇਸ ਬੰਦੇ ਤੇ ਕੋਈ ਸ਼ੱਕ ਵੀ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਵੀ ਇਹ ਤੁਹਾਡੇ ਪੈਸੇ ਨਾਲ ਛੇੜਛਾੜ ਕਰ ਰਿਹਾ ਜਾਂ ਤੁਹਾਡੇ ਪਰ- ਪਰਿਵਾਰਕ ਮੈਂਬਰਾਂ ਦਾ ਕੋਈ ਨੁਕਸਾਨ ਕਰ ਰਿਹਾ?
ਨਹੀਂ, ਮੈਨੂੰ ਜਦੋਂ ਮੈਂ ਉਹਨਾਂ ਨੂੰ ਫੋਨ ਕਰਦੀ ਸੀ ਨਾ, ਤਾਂ ਜਦੋਂ ਮੈਂ ਪੁੱਛਦੀ ਸੀ ਪਾਪਾ ਜੀ ਕਿੱਥੇ ਆ, ਕਹਿੰਦੇ ਉਹ ਹੈ ਨਹੀਂ ਇੱਥੇ। ਮੇਰੇ ਹਸਬੈਂਡ ਨੇ ਇਹ ਗੱਲ ਮੈਨੂੰ ਕਹੀ ਆ, ਸੁਰਿੰਦਰ ਮੈਨੂੰ ਕਿਤੇ ਗੜਬੜ ਲੱਗਦੀ ਆ ਕਿ ਇਹ ਜਦੋਂ ਪਾਪਾ ਜੀ ਨਾਲ ਗੱਲ ਕਰਦਾ ਇਹਦੇ ਪਿੱਛੇ ਖੜ੍ਹੇ ਰਹਿੰਦਾ ਆ, ਕੋਈ ਗੜਬੜ ਆ ਕਿਤੇ ਨਾ ਕਿਤੇ, ਇਹਦੀਆਂ ਅੱਖਾਂ ਮੈਨੂੰ ਦੱਸਦੀਆਂ ਆ। ਜਦੋਂ ਇਹ ਜਿੱਦਾਂ ਜਾਣਾ ਬਾਹਰ ਅਤੇ ਅਸੀਂ ਕਹਿਣਾ ਕੀ ਖਾਧਾ ਅੱਜ, ਕਹਿਣਾ ਬਾਹਰੋਂ ਹੀ ਲੈ ਆਉਂਦਾ ਸੀ ਖਾਣਾ, ਬਾਹਰੋਂ ਹੀ ਲੈ ਆਉਂਦਾ ਸੀ ਖਾਣਾ।
ਇਹ ਪੂਰੀ ਜਿਹੜੇ ਤੁਹਾਡੇ ਨਾਲ ਇਹ ਵਾਰਦਾਤ ਹੋਈ ਹੈ, ਇਹ ਇਕੱਲਾ ਇਹੀ ਵਿੱਚ ਸ਼ਾਮਲ ਹੈ ਜਾਂ ਇਹਦੇ ਨਾਲ ਹੋਰ ਵੀ ਕੋਈ ਆ? ਜੇ ਕੋਈ ਹੋਰ ਵੀ ਇਹਦੇ ਨਾਲ ਹੈ ਤੇ ਉਹਨਾਂ ਦੇ ਨਾਮ ਤੁਸੀਂ ਜਨਤਕ ਕਰ ਸਕਦੇ ਹੋ?
ਇਹਦੇ ਨਾਲ ਹਾਂਜੀ, ਇਹਦੇ ਨਾਲ ਇਹਦੀ ਇੱਕ ਤਾਂ ਗਰਲ ਫਰੈਂਡ ਆ, ਉਹ ਪਿਛਲੇ ਸੱਤਾਂ ਸਾਲਾਂ ਤੋਂ ਇਹਦੇ ਨਾਲ ਰਿਲੇਸ਼ਨਸ਼ਿਪ 'ਚ ਵਾ। ਉਹ ਹੈਗੀ ਸਾਡੇ ਪਿੰਡ ਦੀ ਆ, ਪਿੰਡ ਨਰੂੜ ਦੀ ਆ, ਇਹ ਸਾਡੇ ਪਿੰਡ ਦਾ ਦੋਹਤਾ ਆ।
ਅੱਛਾ, ਕੀ ਨਾਮ ਆ ਉਹ ਲੜਕੀ ਦਾ?
ਲੜਕੀ ਦਾ ਨਾਂ ਸਿਮਰਜੀਤ ਕੌਰ ਸਿਮਰਨ ਆ।
ਉਹਦੀ ਠੱਗੀ 'ਚ ਕੋਈ ਭੂਮਿਕਾ ਹੈਗੀ ਜੀ?
ਹਾਂ, ਹੈਗੀ ਆ, ਹੰਡਰਡ ਪਰਸੈਂਟ ਸ਼ੋਰ ਹੈਗੀ ਆ, ਕਿਉਂਕਿ ਉਹਦੇ ਨਾਲ ਇਹ ਸਾਰੇ ਮੇਲੇ ਅਟੈਂਡ ਕਰਦਾ ਆ, ਸਾਰੇ ਹੋਟਲ ਅਟੈਂਡ ਕਰਦਾ ਆ, ਹਰ ਜਗ੍ਹਾ ਜਾਂਦਾ ਆ। ਇਹਦੀਆਂ ਇੰਸਟਾਗ੍ਰਾਮ 'ਤੇ ਫੋਟੋਆਂ ਆ, ਸਭ ਕੁਛ ਹੀ ਆ ਇਹਦਾ, ਪੂਰੀ ਯੂ ਐਸ ਪੀ ਭਰੀ ਪਈ ਹੈ ਇਹਦੀਆਂ ਤਸਵੀਰਾਂ ਦੇ ਨਾਲ। ਇਹ ਕੋਈ ਨਾਰਮਲ ਕੁੜੀ ਜਾਂ ਮੁੰਡਾ ਇਸ ਤਰ੍ਹਾਂ ਦੀਆਂ ਤਸਵੀਰਾਂ ਨਹੀਂ ਕਰਾਉਂਦਾ ਹੈਗਾ, ਲੇਕਿਨ ਮੈਂ ਸਿਰਫ ਆਈ ਇਹਨਾਂ ਦੀ ਤਸਵੀਰ ਸ਼ੋਅ ਕਰਦੀ ਹਾਂ ਕਿ ਇਹ ਤੋਂ ਇਲਾਵਾ ਮੇਰੇ ਤੋਂ ਚਾਰ ਸੌ ਤਸਵੀਰਾਂ ਇਹਨਾਂ ਦੀਆਂ ਹੋਰ ਪਈਆਂ ਆ।
ਤੇ ਇਹਨੇ ਇਹ ਲੜਕੀ ਦਾ ਜ਼ਿਕਰ ਤੁਹਾਡੇ ਤੋਂ ਪਹਿਲਾਂ ਵੀ ਕਦੀ ਕੀਤਾ?
ਹਾਂਜੀ, ਇਹਨੇ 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 ਮੇਰੇ ਨਾਲ, ਮੇਰੀ ਮਦਰ ਦੀ ਦੋ ਹਜ਼ਾਰ ਵੀਹ ਦੇ ਵਿੱਚ ਡੈਥ ਹੋਈ ਆ, ਇਹਨੇ ਮੇਰੇ ਨਾਲ ਕਿਹਾ ਵੀ ਮੈਂ ਮਾਸੀ ਇਹਨਾਂ ਸ਼ਾਦੀ ਕਰਨਾ ਚਾਹੁੰਦਾ ਆ। ਮੈਂ ਇਹ ਗੱਲ ਨਹੀਂ ਕਹੀ, ਮੈਂ ਕਿਹਾ ਫਰੈਂਡਸ਼ਿਪ ਤਾਂ ਸਾਰਿਆਂ ਦੀ ਹੁੰਦੀ ਆ, ਪਰ ਤੂੰ ਸ਼ਾਦੀ ਨਾ ਕਰੀ, ਤੇਰੇ ਡੈਡੀ ਦੇ ਵੀ ਸਹੁਰੇ ਇੱਥੇ, ਤੇਰੇ ਸਹੁਰੇ ਵੀ ਇੱਥੇ ਹੀ ਆ। ਉਸ ਤੋਂ ਬਾਅਦ ਮੈਂ ਇਹਦੀ ਮੰਮੀ ਨੂੰ ਬੁਲਾਇਆ ਆਪਣੇ ਘਰ। ਮੰਮੀ ਨੂੰ ਜਦੋਂ ਬੁਲਾਇਆ ਹੈ ਨਾ, ਅਤੇ ਉਹਦੀ ਮੰਮੀ ਨੇ ਕਿਹਾ ਵੀ ਮੈਨੂੰ ਨਹੀਂ ਇਹ ਰਿਸ਼ਤਾ ਮਨਜ਼ੂਰ ਨਹੀਂ ਹੈਗਾ। ਫਿਰ ਮੈਂ ਕਿਹਾ ਮੈਂ ਕਹਾਣੀ ਖਤਮ ਸਮਝਾਂ? ਉਹਨਾਂ ਨੇ ਕਿਹਾ ਕਹਾਣੀ ਖਤਮ ਆ। ਉਸ ਤੋਂ ਬਾਅਦ ਫਿਰ ਜਦੋਂ ਮੈਂ ਚਲੇ ਗਈ ਹਾਂ ਦੋ ਹਜ਼ਾਰ ਵੀਹ 'ਚ ਮੰਮੀ ਆਪਣੀ ਦਾ ਸੰਸਕਾਰ ਕਰਕੇ, ਉਸ ਤੋਂ ਬਾਅਦ ਦੋ ਸਾਲ ਬਾਅਦ ਫਿਰ ਇਹ ਰਿਲੇਸ਼ਨ 'ਚ ਹੋ ਗਿਆ। ਆਹ ਕੁੜੀ ਆ, ਆਹ ਮੁੰਡਾ, ਦੋਨੇ ਜਣੇ ਆ, ਦੇਖ ਲਓ।
ਇਸ ਤੋਂ ਇਲਾਵਾ ਤੁਹਾਡੇ ਕੋਲ ਕੋਈ ਹੋਰ ਪ੍ਰੂਫ ਹੈਗਾ ਜਿਹਦੇ ਵਿੱਚ ਇਹਨੇ ਪੂਰੇ ਤਰੀਕੇ ਨਾਲ ਆਪਣੀ ਚੋਰੀ ਦੇ ਬਾਰੇ ਮੰਨਿਆ ਹੋਵੇ ਜਾਂ ਕਿਸੇ ਨਾਲ ਇਸ ਤਰੀਕੇ ਦੀ ਗੱਲਬਾਤ ਕੀਤੀ ਹੋਵੇ?
ਹਾਂ, ਤ ਮੇਰੇ ਤੋਂ ਇਹਦੀ ਚੈਟਿੰਗ ਆ, ਪੂਰੀ ਇਹਦੀ ਚੈਟਿੰਗ ਆ, ਜਿਹ ਤੋਂ ਇਹਨੇ ਕਿਹਾ ਕਿ ਅੱਜ ਮੇਰੀ ਮਾਸੀ ਨੇ ਆ ਜਾਣਾ, ਅੱਜ ਮੇਰੇ ਰਾਜ ਖੁੱਲ੍ਹ ਜਾਣੇ ਆ। ਇਹ ਪੂਰੀ ਰਾਤ ਆਪਣਾ ਫੋਨ ਲੈ ਕੇ ਛੱਤ 'ਤੇ ਗਿਆ ਰਿਹਾ। ਛੱਤ 'ਤੇ ਜਦੋਂ ਇਹ ਸਾਢੇ ਤਿੰਨ ਵਜੇ, ਮੇਰੀ ਬੇਟੀ ਬਿਮਾਰ ਸੀ, ਸਾਢੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ, ਛੇ ਵਜੇ ਮੇਰੇ ਭਾਣਜੇ ਉੱਠ ਕੇ ਸਕੂਲ ਜਾਂਦੇ ਆ, ਛੇ ਵਜੇ ਜਦੋਂ ਇਹ ਉੱਤੋਂ ਥੱਲੇ ਉਤਰਿਆ ਉਹਨਾਂ ਨੂੰ ਛੱਡਣ ਵਾਸਤੇ ਹੈ ਨਾ, ਇਹ ਪੂਰੀ ਰਾਤ ਨਹੀਂ ਸੁੱਤਾ। ਇਹਨੇ ਜਿੰਨੀਆਂ ਫੋਨ ਦੇ ਵਿੱਚ ਤਸਵੀਰਾਂ ਸੀ ਨਾ, ਇਹਨੇ ਡਿਲੀਟ ਕਰਤੀਆਂ। ਉੱਤੋਂ ਚੈਟਿੰਗ 'ਚ ਇਹ ਲਿਖਿਆ ਕਿ ਅੱਜ ਮੇਰੀ ਮਾਸੀ ਨੇ ਮੇਰਾ ਫੋਨ ਲੈ ਲੈਣਾ ਆ ਜੇ ਮੈਂ ਉਹਨੂੰ ਪੈਸੇ ਨਾ ਦਿੱਤੇ। ਉਹ ਚੈਟਿੰਗ ਦੇ ਵਿੱਚ ਇਹਨੇ ਐ ਨੂੰ ਮੈਂਸ਼ਨ ਕੀਤਾ ਆ। ਉਸ ਤੋਂ ਬਾਅਦ ਇਹਨੇ ਪਤਾ ਨਹੀਂ ਇਹਦੀ ਨੀਂਦ ਨਹੀਂ ਪੂਰੀ ਹੋਈ, ਇਹ ਡਿਪਰੈਸ਼ਨ 'ਚ ਚਲੇ ਗਿਆ। ਇਹ ਆਇਆ ਸਕੂਲੋਂ, ਆ ਕੇ ਡਿੱਗ ਪਿਆ ਰਸਤੇ 'ਚ। ਮੈਂ ਵਾਸ਼ਰੂਮ 'ਚੋਂ ਬਾਹਰ ਜਦੋਂ ਆਈ ਹਾਂ ਤਾਂ ਇਹ ਪੂਰੀ ਸਾਡੀ ਗਲੀ ਦੇ ਵਿੱਚ ਲੇਟਿਆ ਹੋਇਆ ਸੀ ਸਿੱਧਾ ਹੀ। ਉਸ ਤੋਂ ਬਾਅਦ ਮੈਂ ਚੀਕਾਂ ਮਾਰੀਆਂ, ਆਲੇ ਦੁਆਲੇ ਦੇ ਬੰਦੇ ਜਿੱਦਾਂ ਜਨਾਨੀਆਂ ਗੋਹਾ ਕੂੜਾ ਕਰਨ ਜਾਂਦੀਆਂ, ਉਹ ਕਹਿੰਦੀਆਂ ਵੀ ਮੈਨੂੰ ਮੇਰੇ ਖਰਿਆ ਸਾਡੇ ਅਸੀਂ ਦੋ ਕੁੱਤੇ ਰੱਖੇ ਵੇ, ਕੁੱਤੇ ਹੋਣੇ ਆ ਉਹਨਾਂ ਨੇ ਵੱਢ ਦਿੱਤਾ ਆ। ਜਦੋਂ ਉਹਨਾਂ ਨੇ ਦੇਖਿਆ, ਮੈਂ ਇਹਨੂੰ ਕਲਾਵੇ 'ਚ ਚੁੱਕਿਆ, ਮੈਂ ਕਿਹਾ ਤੈਨੂੰ ਕੀ ਹੋਇਆ? ਇਹ ਬੇਹੋਸ਼ ਹੋਇਆ ਸੀ, ਇਹਦੀਆਂ ਬਾਹਾਂ ਇੰਝ ਮੁੜੀਆਂ ਸੀਗੀਆਂ।
ਇਹਨੇ ਮੇਰੇ ਨਾਲ ਬਹੁਤ ਵੱਡਾ ਇੱਥੋਂ ਤੱਕ ਵੀ ਧੋਖਾਧੜੀ ਕੀਤੀ। ਫਿਰ ਮੈਨੂੰ ਇਹ ਮੁੰਡਾ ਜਿਹੜਾ ਮੇਰੇ ਨਾਲ ਹੈ, ਇਹਨੂੰ ਚੁੱਕ ਕੇ ਗੱਡੀ 'ਚ ਪਾ ਕੇ ਅਸੀਂ ਇਹਨੂੰ ਪਾਂਸਟੇ ਲੈ ਕੇ ਗਏ ਹੋਸਪਿਟਲ, ਸਿਵਲ ਹਸਪਤਾਲ। ਉੱਥੇ ਵਾਲਿਆਂ ਨੇ ਸਾਨੂੰ ਜਵਾਬ ਦੇ ਦਿੱਤਾ। ਫਿਰ ਅਸੀਂ ਚੱਕ ਕੇ ਇਹਨੂੰ ਸਿਵਲ ਹਸਪਤਾਲ ਮੈਂ ਫਗਵਾੜੇ ਲੈ ਕੇ ਗਈ ਹਾਂ। ਫਗਵਾੜੇ ਵਾਲਿਆਂ ਨੇ ਕਿਹਾ ਇਹਨੂੰ ਕੁਛ ਵੀ ਨਹੀਂ ਹੋਇਆ ਹੈਗਾ, ਇਹ ਕੋਈ ਮਸਲਾ ਕੋਈ ਹੋਰ ਆ। ਇਹਦੇ ਸਿਰਫ ਅੱਧੀ ਬੋ ਇੰਨੀ ਬੋਤਲ ਇਹਦੇ ਗਲੂਕੋਸ਼ ਦੀ ਚੜ੍ਹੀ। ਉੱਥੋਂ ਅਸੀਂ ਇਹਦੀ ਛੁੱਟੀ ਦਵਾ ਕੇ ਲੈ ਆਏ ਹਾਂ। ਘਰ ਆਇਆ, ਬੜਾ ਸੋਹਣਾ ਹੋ ਗਿਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਪੁੱਤਰ ਹੁਣ ਤੂੰ ਠੀਕ ਆ? ਕਹਿੰਦਾ ਮੈਂ ਮਾਸੀ ਠੀਕ ਆ। ਮੈਂ ਕਿਹਾ ਮੇਰਾ ਪੁੱਤ ਮੈਨੂੰ ਦੇ, ਮੈਂ ਰਜਿਸਟਰੀ ਕਰਾਉਣੀ ਆ, ਮੈਨੂੰ ਦੇ, ਮੈਂ ਚੈੱਕ ਕੱਟ ਕੇ ਦੇਵਾਂ ਉਹਦਾ। ਇਹ ਮੈਨੂੰ ਇਹ ਜਿਹੜਾ ਲੰਬੜਦਾਰ ਇਹਨੇ ਮੈਨੂੰ ਕਿਹਾ, ਮਾਸੀ ਅੱਜ ਅੱਜ ਭੂਆ ਦੀਦੀ ਅੱਜ ਅਸੀਂ ਰਜਿਸਟਰੀ ਕਰਾਉਣੀ ਆ ਹਰ ਹਾਲਤ 'ਚ, ਕਿੱਥੇ ਚ ਪੈਸੇ ਕੱਢੋ ਨਾ। ਮੈਂ ਕਿਹਾ ਪੈਸੇ ਤਾਂ ਏ ਟੀ ਐਮ ਤਾਂ ਇਹਦੇ ਕੋਲ ਜਿਹੜਾ ਬੇਹੋਸ਼ ਹੋਇਆ ਵੀ। ਮੈਂ ਕਿਹਾ ਉੱਠ ਜੋਤੀ ਚੱਲੀਏ। ਮੈਂ ਕਿਹਾ ਮੈਂ ਕਿਹਾ ਕਿੰਨੇ ਵਜੇ ਤੱਕ ਦੇਣ ਲੈਣ ਹੁੰਦਾ? ਕਹਿੰਦਾ ਚਾਰ ਵਜੇ ਤੱਕ। ਮੈਂ ਕਿਹਾ ਤੂੰ ਦੋ ਘੰਟੇ ਰੈਸਟ ਕਰ, ਦੋ ਵਜੇ ਤੋਂ ਬਾਅਦ ਆਪਾਂ ਚੱਲਦੇ ਹਾਂ। ਇਹਨੇ ਉਸ ਤੋਂ ਬਾਅਦ ਮੈਨੂੰ ਖੁਲਾਸਾ ਕੀਤਾ ਕਿ ਮੇਰੇ ਕੋਲ ਇਸ ਵੇਲੇ ਕੁਛ ਨਹੀਂ ਹੈਗਾ। ਮੇਰੇ ਅਕਾਊਂਟ ਦੇ ਵਿੱਚ ਤੇਰ੍ਹਾਂ ਰੁਪਈਏ ਇੱਕ ਅਕਾਊਂਟ ਦੇ ਵਿੱਚ ਆ, ਇੱਕ ਦੇ ਨੈਸ਼ਨਲ ਬੈਂਕ ਦੇ ਵਿੱਚ ਇੱਕ ਇੱਕ ਰੁਪਈਆ ਚੁਰਾਸੀ ਸੈਂਟ ਆ। ਡੈਡੀ ਦੇ ਅਕਾਊਂਟ 'ਚ ਕੋਈ ਪੈਸਾ ਨਹੀਂ ਹੈਗਾ।
ਕੀ ਤੁਸੀਂ ਪੁਲਿਸ ਨੂੰ ਕਿਹਾ ਕਿ ਇਹਦੇ ਜਿਹੜੇ ਪਰਸਨਲ ਬੈਂਕ ਅਕਾਊਂਟ ਹੈ ਉਹਦੀ ਜਾਂਚ ਪੜਤਾਲ ਕੀਤੀ ਜਾਵੇ, ਕਿਤੇ ਨਾ ਕਿਤੇ ਪਾਈ ਹੋਣਾ ਚਾਹੀਦੀ?
ਕੀਤੀ, ਉਹ ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ। ਉਹ ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ, ਇਹ ਮਸਲਾ ਹੀ ਕੋਈ ਹੋਰ ਆ। ਉਹ ਪੇਪਰ ਇੱਦਾਂ ਦੇਖ ਕੇ, ਪੇਪਰ ਇੱਦਾਂ ਮੂੰਢਾ ਮਾਰ ਦਿੰਦੇ ਆ, ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ।
ਕੀ ਕਹਿੰਦੇ, ਤੁਹਾਡਾ ਘਰੇਲੂ ਮਾਮਲਾ ਇਸ ਤਰ੍ਹਾਂ ਤੁਹਾਨੂੰ ਕਹਿ ਰਿਹਾ?
ਇਸ ਤਰ੍ਹਾਂ ਕਹਿੰਦੇ ਆ।
ਪਰ ਤੁਹਾਡੇ ਨਾਲ ਤਾਂ ਠੱਗੀ ਹੋਈ ਹੈ, ਚਾਹੇ ਘਰੇਲੂ ਮਾਮਲਾ ਵੀ ਆ।
ਠੱਗੀ ਹੋਈ ਆ, ਠੱਗੀ ਹੋਈ ਆ। ਮੈਂ ਤਾਂ ਕਹਿੰਦੀ ਕੋਈ ਵੀ ਐਨ ਆਰ I ਜਿਹੜਾ ਨਾ ਪੰਜ ਇੰਡੀਆ 'ਚ ਜਾਂ ਪੰਜਾਬ 'ਚ ਦਾਖਲ ਨਾ ਹੋਵੇ। ਇੱਥੇ ਚੋਰ ਬਜ਼ਾਰੀ ਜ਼ਿਆਦਾ, ਕੋਈ ਪ੍ਰਸ਼ਾਸਨ ਕਿਸੇ ਦੀ ਕੁਛ ਨਹੀਂ ਸੁਣਦਾ ਹੈਗਾ।
ਇਹ ਤੁਹਾਡੇ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਬੈਂਕ ਦੀ ਵੀ ਢਿੱਲ ਲੱਗ ਰਹੀ ਆ ਵੀ।
ਹਾਂਜੀ, ਮੈਂ ਤਾਂ ਇਹ ਨਹੀਂ ਕਹੂੰਗੀ, ਹੋ ਵੀ ਸਕਦਾ ਆ। ਮੈਨੂੰ ਉਹਨਾਂ ਨੇ ਇਹ ਕਿਹਾ ਵੀ ਤੂੰ ਇੱਥੇ ਦੇ ਬੈਂਕ ਆਪਣਾ ਨਾ ਨੰਬਰ ਦਿਓ, ਫੋਨ ਨੰਬਰ ਦਿਓ। ਮੈਂ ਕਿਹਾ ਵੀ ਮੈਂ ਆਪਣਾ ਬਾਹਰਲਾ ਨੰਬਰ ਦੇ ਦੇਵਾਂ। ਉਹਨਾਂ ਨੇ ਕਿਹਾ ਬਾਹਰ ਦਾ ਨਹੀਂ ਚਾਹੀਦਾ, ਇੱਥੇ ਦਾ ਚਾਹੀਦਾ ਆ। ਅਗਰ ਮੈਂ ਇੱਥੇ ਦਾ ਲੈਂਦੀ ਤਾਂ ਇੱਥੇ ਇਸਤੇਮਾਲ ਕਰਦੀ, ਉੱਥੇ ਜਾ ਕੇ ਤਾਂ ਨਹੀਂ ਕਰਨਾ ਸੀ। ਮੈਂ ਕਿਹਾ ਵੀ ਮੇਰੇ ਇਹ ਭਾਣਜੇ ਨੇ ਦੇਖ ਰੇਖ ਕਰਨੀ, ਜੋ ਵੀ ਕਾਪੀਆਂ ਅਪ ਡਾਊਨ ਕਰਾਉਣੀਆਂ ਇਹਨੇ ਹੀ ਕਰਾਉਣੀਆਂ, ਜਿਹੜੇ ਵੀ ਮੈਂ ਪੈਸੇ ਪਾਉਂਗੀ ਇਹੀ ਅਪ ਡਾਊਨ ਕਰਾਏਗਾ। ਕਹਿੰਦੇ ਠੀਕ ਹੈ, ਤੁਸੀਂ ਇਹਦਾ ਹੀ ਨੰਬਰ ਦੇਵੋ। ਮੈਂ ਇਹਦਾ ਨੰਬਰ ਆਪ ਦਿੱਤਾ ਇਹਨੂੰ। ਇਹਨੂੰ ਇਹ ਨਹੀਂ ਕਹਿ ਕੇ ਗਈ ਕਿ ਤੂੰ ਮੇਰੇ ਅਕਾਊਂਟ 'ਚੋਂ ਪੈਸੇ, ਮੈਂ ਇਹਨੂੰ ਪੁੱਛਦੀ ਰਹੀ ਹਾਂ ਕਿ ਮੇਰੇ ਅਕਾਊਂਟ 'ਚ ਕਿੰਨੇ ਪੈਸੇ ਹੋ ਗਏ ਆ, ਮੈਨੂੰ ਮਾੜਾ ਜਿਹਾ ਚੈੱਕ ਕਰਕੇ। ਮਾਸੀ ਮੈਨੂੰ ਕਹਿੰਦਾ ਪਿਛਲੇ ਦਿਨਾਂ 'ਚ ਤਿੰਨ ਕੁ ਸਾਲ, ਦੋ ਦੋ ਸਾਲ ਪਹਿਲਾਂ ਕਹਿੰਦਾ ਮਾਸੀ ਨੌ ਲੱਖ ਤੁਸੀਂ ਰੁਪਈਆ ਭੇਜਿਆ ਆ ਮੈਨੂੰ। ਮੈਂ ਕਿਹਾ ਹਾਂ, ਮੈਂ ਨੌ ਤੋਂ, ਮੈਂ ਕਿਹਾ ਨਹੀਂ ਨੌ ਤੋਂ ਜ਼ਿਆਦਾ ਆ। ਮੈਂ ਕਿਹਾ ਸੱਤ ਲੱਖ ਦੀ ਤਾਂ ਮੇਰੀ ਐਫ ਡੀ ਸੀਗੀ ਅਤੇ ਬਾਕੀ ਵੀ ਮੈਂ ਪੈਸੇ ਭੇਜੇ, ਉਹ ਕਿੱਥੇ ਗਏ ਆ? ਨਹੀਂ ਮਾਸੀ ਆਪ ਨੂੰ ਭੁਲੇਖਾ ਆ। ਮੈਂ ਕਿਹਾ ਕੋਈ ਗੱਲ ਨਹੀਂ, ਉੱਦਾਂ ਤਾਂ ਸਟੇਟਮੈਂਟਾਂ ਨਿਕਲ ਆਉਂਦੀਆਂ, ਗੱਲ ਕੋਈ ਨਹੀਂ। ਇਹ ਵੀ ਗੱਲਾਂ ਉਹਨਾਂ ਮੈਂ ਕਰਦੀ ਰਹੀ। ਮੈਂ ਕਿਹਾ ਤੁਸੀਂ ਭਾਵੇਂ ਹੁਣ ਵੀਹ ਸਾਲ ਦੀਆਂ ਸਟੇਟਮੈਂਟਾਂ ਕਰਾ ਲਓ, ਪੈਸੇ ਲੱਗਦੇ ਆ, ਸਟੇਟਮੈਂਟ ਨਿਕਲ ਆਉਂਦੀ ਆ। ਉਹਨੇ ਫੇਰ ਵੀ ਨਹੀਂ ਇਹ ਸੋਚਿਆ ਕਿ ਉਹਨੇ ਆ ਕੇ ਹਿਸਾਬ ਲੈਣਾ ਮੇਰੇ ਤੋਂ।
ਜਿਹੜੀਆਂ ਸਾਰੀਆਂ ਟ੍ਰਾਂਜੈਕਸ਼ਨਾਂ ਉਹਨੂੰ ਤੁਸੀਂ ਜਨਤਕ ਕਰੋਗੇ ਵੀ ਕਿਸ ਤਰੀਕੇ ਨਾਲ ਉਹਨੇ ਪੂਰੀ ਪਲੈਨਿੰਗ ਦੇ ਨਾਲ ਜੋ ਤੁਹਾਡੇ
ਹਾਂਜੀ,
ਮੈਡਮ, ਕੁਝ ਟ੍ਰਾਂਸੈਕਸ਼ਨਾਂ ਦਿਖਾ ਦਿਓ।
ਅਕਾਊਂਟ
ਆਹ ਦੇਖੋ, ਹੈ ਪੂਰੀ ਮੇਰੇ ਕੋਲ ਫਾਈਲ, ਮੈਂ ਪੈਂਤੀ ਪੇਪਰਾਂ ਦੀਆਂ ਹਨਾ ਇਹ ਤੋਂ ਪੇਪਰ ਕਢਾਏ ਹੋ ਆ।
ਹਾਂ ਜੀ। ਹਾਂਜੀ, ਪੈਂਤੀ ਚੱਕ ਲਓ ਪੂਰੀ।
ਇਹ ਦੇਖੋ,
ਅੱਛਾ, ਪੂਰੇ ਪੈਂਤੀ ਪੇਪਰ ਆ ਜੀ ਇਹ।
ਇਹਦੇ ਪੈਂਤੀ ਪੇਪਰ ਦੋ ਬੈਂਕਾਂ ਦੇ ਆ ਇਹ ਪੇਪਰ। ਇਹ ਸਾਰੀਆਂ ਫੋਟੋ ਕਾਪੀਆਂ ਆ, ਜਿਹਦੇ ਵਿੱਚ ਇਸ ਇਸ ਚੀਜ਼ ਨੂੰ ਏ ਟੀ ਐਮ ਨੂੰ ਮੇਰੇ ਫਾਦਰ ਨੇ, ਮੇਰੇ ਭਤੀਜਿਆਂ ਨੂੰ ਪਤਾ ਵੀ ਨਹੀਂ ਇਹਨਾਂ ਚੀਜ਼ਾਂ ਦਾ। ਇਹ ਦੇਖੋ, ਪੂਰੀ ਬੁੱਕ ਬਣੀ ਪਈ ਹੈ ਜਿਹੜੀ ਮੈਂ ਸਟੇਟਮੈਂਟਾਂ ਕਢਾਈਆਂ ਆ। ਇਹਦੇ ਵਿੱਚ ਲਗਾਤਾਰ ਕਿਤੇ ਲੱਖ ਕਢਾਇਆ ਆ, ਇਹਨੇ ਪੇਟੀਐਮ ਯੂਜ਼ ਕੀਤਾ ਆ, ਆਪਣੇ ਦੋਸਤਾਂ ਨੂੰ ਹੋਟਲਾਂ 'ਚ, ਆਪਣੀਆਂ ਸਹੇਲੀਆਂ ਨੂੰ ਪੈਸੇ ਪਾਏ ਆ। ਜੇ ਉਹਨਾਂ ਨੂੰ ਪੈਸੇ ਮੈਂ ਪੁੱਛਦੀ ਹਾਂ ਤਾਂ ਉਹ ਕਹਿੰਦੇ ਆ ਹਾਂ ਪਾਏ ਸੀਗੇ, ਅਸੀਂ ਕੋਈ ਗੇਮ ਕਰਨ ਗਏ ਸੀ। ਇਹਨੇ ਖੁਦ ਵੀ ਇਹ ਮੇਰੇ ਤੋਂ ਮੰ ਮੰਨੀ ਆ ਗੱਲ ਕਿ ਮੈਂ ਕੁੜੀਆਂ ਦੇ ਚੱਕਰਾਂ 'ਚ ਪਿਆ ਸੀ। ਇਹਦੇ ਫੋਨ ਦੇ ਵਿੱਚੋਂ ਵੀ ਕਾਫੀ ਕੁੜੀਆਂ ਦੀਆਂ ਚੈਟਿੰਗਾਂ ਨਿਕਲੀਆਂ। ਮੈਨੂੰ ਨਹੀਂ
ਮੈਡਮ, ਇੱਕ ਕੁੜੀ ਦੀ ਆ ਜਾਂ ਫਿਰ ਬਹੁਤ ਕੁੜੀਆਂ ਇਹਦੇ ਵਿੱਚ ਹੈਗੀਆਂ ਜੀ?
ਫੋਨ 'ਤੇ ਤਾਂ ਚਲੋ ਬਹੁਤ ਹੁੰਦੀਆਂ, ਲੇਕਿਨ ਜਿਹੜੀਆਂ ਜਿਹੜੀ ਮੈਨੂੰ ਜ਼ਿਆਦਾ ਸ਼ੋਅ ਹੋਈ ਹੈ, ਇਹ ਸਾਡੇ ਪਿੰਡ ਦੀ ਆ ਕੁੜੀ, ਇਹ ਜਿਹੜੀ ਸ਼ੋਅ ਹੋਈ ਹੈ।
ਇਹਦੇ ਖਾਤੇ 'ਚ ਵੀ ਪੈਸੇ ਗਏ ਜੀ?
ਖਾਤੇ 'ਚ ਨਹੀਂ ਮੈਨੂੰ ਸ਼ੋਅ ਹੁੰਦੇ ਕਿ ਇਹਨੇ ਹੋਰ ਕੋਈ ਖਾਤਾ ਖੁਲਾਇਆ ਜਾਂ ਇਹਦੀ ਮਾਂ ਦੇ ਅਕਾਊਂਟ 'ਚ ਪਾਏ ਆ, ਮੈਨੂੰ ਨਹੀਂ ਪਤਾ ਕਿਹਦੇ ਅਕਾਊਂਟ 'ਚ ਕੀ ਗਿਆ ਆ।
ਠੀਕ ਹੈ ਜੀ।
ਹੁਣ ਇਹ
ਮੈਮ, ਤੁਹਾਡੀ ਇਹਨਾਂ ਇਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਇਸ ਮੁੰਡੇ ਨਾਲ ਹੁਣ ਫਿਲਹਾਲ?
ਮੁੰਡੇ ਨਾਲ ਵੀ ਹੋਈ ਆ, ਕੁੜੀ ਨਾਲ ਵੀ ਹੋਈ ਆ।
ਕੀ ਕਹਿੰਦਾ ਕੀ?
ਕੁੜੀ ਦਾ ਕੀ ਕਹਿਣਾ ਜੀ ਇੱਥੇ?
ਕੁੜੀ ਕਹਿੰਦੀ ਮੈਨੂੰ ਨਹੀਂ ਪਤਾ ਇਹਦੇ ਬਾਰੇ। ਮੈਂ ਕਿਹਾ, ਮੈਂ ਮੈਂ ਵੀ ਬੈਡ ਲੈਂਗੁਏਜ 'ਚ ਗੱਲ ਕੀਤੀ ਹੈ ਕਿ ਤੂੰ ਇਹਦੇ ਨਾਲ ਸੱਤਾਂ ਸਾਲਾਂ 'ਚ ਰਿਲੇਸ਼ਨ 'ਚ ਰਹੀ ਆ, ਤੈਨੂੰ ਕਾਹਤੇ ਨਹੀਂ ਪਤਾ ਹੈਗਾ। ਇੱਥੇ ਮੇਰੇ ਕੋਲ ਇੱਕ ਕਾਰਡ ਪਿਆ ਜਿਹਦੇ ਤੋਂ ਇਹਨੇ ਅੰਗੂਠੀਆਂ ਕਰਾ ਕੇ ਪਾਈਆਂ ਆ ਉਹਨੂੰ। ਆਹ ਦੇਖੋ, ਇਹ ਨਿਕਲੀਆਂ ਇਹਦੇ ਪੇਪਰਾਂ ਦੇ ਵਿੱਚੋਂ, ਇਹ ਨਿਕਲਿਆ ਆ। ਫਿਰ ਮੈਂ ਇਹ ਇਸ ਦੀ ਫੋਟੋ ਵੀ ਹੈਗੀ ਮੇਰੇ ਤੋਂ ਅੰਗੂਠੀ ਪਾਉਂਦੇ ਦੀ। ਕਹਿੰਦੀ ਮੈਨੂੰ ਨਹੀਂ ਪਾਈ। ਫਿਰ ਇਹਦੇ ਮੈਂ ਇਸ ਕੁੜੀ ਦੇ ਭਰਾ ਨੂੰ ਪੁੱਛਿਆ, ਇਸ ਕੁੜੀ ਦੇ ਭਰਾ ਨੂੰ ਪੁੱਛਿਆ, ਮੈਂ ਕਿਹਾ ਤੇਰੀ ਤੇਰੀ ਭੈਣ ਨੂੰ ਉਹਨੇ ਅੰਗੂਠੀਆਂ ਵੀ ਪਾਈਆਂ ਲੈ ਕੇ। ਇਹ ਕਹਿੰਦਾ ਇਹ ਅੰਗੂਠੀ ਦਾ ਮੈਨੂੰ ਪਤਾ, ਅੰਗੂਠੀ ਨਹੀਂ ਇੱਧਰੋਂ ਖੁੱਲ੍ਹ ਕੇ ਉੱਧਰ ਪਾਈ ਸੀ। ਮੈਂ ਕਿਹਾ ਲੇਕਿਨ ਸਾਡੇ ਘਰ ਇਹਦੀ ਰਸੀਦ ਪਈ ਆ ਅੰਗੂਠੀ ਦੀ, ਮੈਨੂੰ ਨਹੀਂ ਪਤਾ ਇਹ ਸੋਨੇ ਦੀ ਆ, ਮੈਨੂੰ ਨਹੀਂ ਪਤਾ ਚਾਂਦੀ ਦੀ। ਦੋ ਅੰਗੂਠੀਆਂ ਨਹੀਂ ਕਰਾਈਆਂ ਇਹਦੇ ਵਿੱਚ। ਇਹਦਾ ਹੈਗਾ ਇੱਕ ਦਾ ਉਣੰਜਾ ਹਜ਼ਾਰ ਰੇਟ ਆ, ਇੱਕ ਦਾ ਹੈਗਾ ਬਹੱਤਰ।
ਬਹੁਤ ਮਹਿੰਗੀ ਹੈ ਜੀ ਅੰਗੂਠੀ, ਐਡੇ ਬਹੱਤਰ ਹਜ਼ਾਰ।
ਹਾਂਜੀ। ਕਹਿੰਦਾ ਨਹੀਂ ਇਹ ਨਹੀਂ ਹੋਇਆ। ਇਹਨਾਂ ਨੇ ਅੰਗੂਠੀ ਪਾਉਣ ਦਾ ਕੇਕ ਕੱਟਦਿਆਂ ਦੀ ਵੀ ਮੇਰੇ ਤੋਂ ਇਹਨਾਂ ਦੀਆਂ ਤਸਵੀਰਾਂ ਸੀਗੀਆਂ। ਮੈਂ ਕਿਹਾ ਇਹ ਫੇਕ ਤਾਂ ਨਹੀਂ ਹੋ ਸਕਦੀਆਂ। ਮੈਂ ਤਾਂ ਕਹਿੰਦੀ ਆ ਮੈਂ ਮੈਨੂੰ ਤੁਸੀਂ ਮਾਨ ਸਾਹਿਬ ਨਾਲ ਬੁਲਾਓ, ਮੈਂ ਗੱਲ ਕਰਦੀ ਹਾਂ ਕਿ ਦੇਖੋ ਤੁਸੀਂ ਕਹਿੰਦੇ ਕੁਛ ਆ, ਕਰਦੇ ਕੁਛ ਆ। ਠੀਕ ਆ, ਤੁਸੀਂ ਤਾਂ ਕੁਛ ਕਹਿੰਦੇ ਆ, ਲੇਕਿਨ ਆਪਣੇ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹੋ ਹੈ ਨਾ ਕਿ ਤੁਸੀਂ ਜਿਹੜੇ ਐਨ ਆਰ I ਦੇ ਪੈਸਾ ਤਾਂ ਅਸੀਂ ਆਪਣੇ ਮੁਲਕ 'ਚ ਰੱਖਿਆ ਹੋਇਆ ਸੀਗਾ। ਅਸੀਂ ਅਸੀਂ ਵੀ ਟਰਸਟ ਕਰਦੇ ਹਾਂ ਆਪਣੇ ਮੁਲਕ ਨੂੰ, ਅਸੀਂ ਵੀ ਪਿਆਰ ਕਰਦੇ, ਪਿਆਰ ਕਰਦੇ ਕਰਕੇ ਆਪਣੇ ਮੁਲਕ 'ਚ ਪੈਸਾ ਰੱਖਿਆ ਕਿ ਸਾਡਾ ਪੈਸਾ ਇੱਥੇ ਸੇਫ ਆ, ਪਰ ਸਾਡਾ ਪੈਸਾ ਇੱਥੇ ਸੇਫ ਨਹੀਂ ਹੈਗਾ। ਅਗਰ ਸਾਡਾ ਕੋਈ ਵੀ ਫੈਮਿਲੀ ਮੈਟਰ ਹੁੰਦਾ ਆ ਨਾ, ਫੈਮਿਲੀ ਦਾ ਬੰਦਾ ਸਾਡੀ ਚੋਰੀ ਕਰਦਾ ਆ, ਲੇਕਿਨ ਉਹਦੇ ਵਿਰੁੱਧ ਵੀ ਐਕਸ਼ਨ ਲਿਆ ਜਾਵੇ। ਬਿਨਾਂ ਇਜਾਜ਼ਤ ਤੋਂ ਪੈਸਾ ਕਢਾ ਨਹੀਂ ਸਕਦਾ।
ਇਹ ਪ੍ਰਸ਼ਾਸਨ
ਮੈਮ ਮੈਮ ਅਗਰ ਅਗਰ ਪੁਲਿਸ ਕਾਰਵਾਈ ਨਹੀਂ ਕਰਦੀ, ਕੀ ਤੁਸੀਂ ਜਿਹੜੀਆਂ ਲੋਕਲ ਜਥੇਬੰਦੀਆਂ ਨਾਲ ਸੰਪਰਕ ਕੀਤਾ ਹੈ ਤਾਂ ਕਿ ਉਹ ਤੁਹਾਡਾ ਸਾਥ ਦੇਣ ਇਸ ਮਾਮਲੇ ਵਿੱਚ?
ਮੈਂ ਲੋਕਲ ਤਾਂ ਕਿਸੇ ਨਾਲ ਨਹੀਂ ਕੀਤਾ। ਬਸ ਕਹਿੰਦੇ ਹੁੰਦੇ ਆ ਤੁਸੀਂ ਪਹਿ ਪਹਿਲਾ ਸਟੈਪ ਮੇਰਾ ਇਹੀ ਆ ਕਿ ਮੈਂ ਇੱਥੇ ਦੇ ਪ੍ਰਸ਼ਾਸਨ ਤੋਂ ਮੰਗ ਕਰਾਂ ਕਿ ਮੇਰੇ ਤੋਂ ਕੋਈ ਗਲਤ ਸਟੈਪ ਨਾ ਚੱਕ ਹੋਵੇ।
ਜੀ
ਉਸ ਤੋਂ ਬਾਅਦ ਮੈਂ ਹੁਣ ਇਹ ਸਟੈਪ ਚੱਕਿਆ ਆ। ਉਸ ਤੋਂ ਬਾਅਦ ਮੈਨੂੰ ਸਾਰਿਆਂ ਨੇ ਕਿਹਾ ਕਿ ਤੁਸੀਂ ਇੱਥੇ ਜਾਓ, ਉੱਥੇ ਜਾਓ। ਮੈਂ ਸਾਰੇ ਦਰਵਾਜ਼ੇ ਖੜਕਾ ਲਏ ਆ, ਪਰ ਮੈਨੂੰ ਹਾਲੇ ਤੱਕ ਕਿਤੇ ਉਹ ਰਿਸਪੋਂਸ ਨਹੀਂ ਆਇਆ। ਸਿਰਫ ਮੈਨੂੰ ਜਵਾਬ ਆਇਆ ਤਾਂ ਐਨ ਆਰ I ਵੱਲੋਂ ਬਹੁਤ ਜਲਦੀ ਉਹਨਾਂ ਨੇ ਮੈਨੂੰ ਹੈ ਨਾ ਇਹ ਪੇਪਰ ਭੇਜਿਆ ਆ ਮੈਨੂੰ।
ਜੀ ਜੀ ਮੈਮ, ਕੀ ਕਿਹਾ ਗਿਆ ਪੇਪਰ ਵਿੱਚ ਉਹਨਾਂ ਨੇ?
ਪਰ ਇੱਥੇ ਦੇ ਪੇਪਰ ਵਿੱਚ ਉਹਨਾਂ ਨੇ ਕਿਹਾ ਕਿ ਤੁਹਾਡੀ ਫਾਈਲ ਲੱਗ ਗਈ ਆ, ਅੱਗੇ ਮੈਨੂੰ ਨਹੀਂ ਪਤਾ ਕਿ ਹੁਣ ਉਹ ਕੀ ਸੁਣਵਾਈ ਕਰਦੇ, ਪਰ ਮੈਨੂੰ ਇਹਨਾਂ 'ਤੇ ਪੂਰਾ ਯਕੀਨ ਆ ਕਿ ਇਹ ਯੂਰਪ ਦੀ ਤਰ੍ਹਾਂ ਨਾ, ਜਿੱਦਾਂ ਯੂਰਪ ਦੇ ਲੋਕ ਸਟੱਡੀ ਕਰਦੇ ਆ ਜਾਂ ਪੇਪਰਾਂ ਨੂੰ ਦੇਖਦੇ ਆ ਜਾਂ ਕੇਸ ਨੂੰ ਦੇਖਦੇ ਆ, ਕਰਨਗੇ ਜ਼ਰੂਰ, ਲੇਕਿਨ ਇਹ ਜਿਹੜਾ N R I the paper ਹੈ, ਇਹ ਲੋਕਲ ਪੁਲਿਸ ਦੇ ਹੱਥ ਨਹੀਂ ਆਉਣਾ ਚਾਹੀਦਾ, ਨਾ ਮੈਂ ਇਹਨਾਂ ਨੂੰ ਦੇਣਾ ਹੀ ਚਾਹੁੰਦੀ ਹਾਂ।
ਜੀ।
ਲੋਕਲ ਪੁਲਿਸ ਤੋਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੱਜਲ ਖਰਾਬ ਹੁੰਦੇ ਹੋ?
ਠੀਕ ਹੈ ਜੀ।
ਮੈਨੂੰ ਪੂਰੇ ਦੋ ਡੇਢ ਮਹੀਨਾ ਹੋ ਗਿਆ ਇਹ ਖੱਜਲ ਖਰਾਬ ਹੁੰਦੀ। ਪੁਲਿਸ ਨੇ ਇੱਕ ਵਾਰੀ ਵੀ ਮੈਨੂੰ ਬਹਿ ਕੇ ਤਸੱਲੀ ਤੱਕ ਨਹੀਂ ਦਵਾਈ ਕਿ ਇੱਦਾਂ ਵੀ ਹੁੰਦੀ ਆ। ਕੋਈ ਮੈਨੂੰ ਉਹਨਾਂ ਨੇ ਰਸਤਾ ਨਹੀਂ ਦੱਸਿਆ, ਕੋਈ ਮੇਰੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ।
ਇਸ ਤੇ ਐਸਐਚਓ ਦਾ ਕੀ ਕਹਿਣਾ ਜੀ?
ਐਸ ਐਚ ਓ ਨੇ ਵੀ ਮੈਨੂੰ ਹਾਲੇ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਇੱਥੇ ਮੈਂ ਰਾਵਲਪਿੰਡੀ ਗਈ ਹਾਂ, ਰਾਵਲਪਿੰਡੀ ਵਾਲਿਆਂ ਨੇ ਕਿਹਾ ਤੁਸੀਂ ਪਰਸੋਂ ਨੂੰ ਆਇਓ। ਉਹ ਖਾਣਾ ਖਾਂਦੇ ਸੀ, ਖਾਣਾ ਕਹਿੰਦੇ ਜੀ ਸਾਹਿਬ ਖਾਣਾ ਖਾਂਦੇ ਆ। ਖਾਣਾ ਖਾਂਦੇ ਤੋਂ ਬਾਅਦ ਅਸੀਂ ਵੇਟ ਕੀਤੀ ਹੈ। ਵੇਟ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਆ ਕਿ ਚਲੋ ਆਉਂਦੇ ਆ ਸਾਹਿਬ। ਜਦੋਂ ਮੈਂ ਬੈਠੀ, ਕਹਿੰਦੇ ਸਾਹਿਬ ਚੰਡੀਗੜ੍ਹ ਚਲੇ ਗਏ ਆ।
ਓਕੇ,
ਜਿੰਨਾ ਪੈਸਾ ਉਹਦੇ ਕੋਲ ਹੈਗਾ ਆ ਨਾ, ਮੈਂ ਇਹ ਨਹੀਂ ਕਹੂੰਗੀ ਨਾ ਮੈਂ ਬਾਈ ਫੇਸ ਕਿਸੇ ਨੂੰ ਰਿਸ਼ਵਤ ਲੈਂਦੇ ਦੇਖਿਆ ਆ, ਨਾ ਮੈਂ ਕਹਿੰਦੀ ਆ, ਪਰ ਮੇਰੇ ਤੋਂ ਇੱਕ ਗੁਰਸ਼ਰਨ ਨਾਂ ਦਾ ਸਬ ਇੰਸਪੈਕਟਰ ਆ, ਜਿਹਨੇ ਮੇਰੇ ਤੋਂ ਪੈਸੇ ਲਏ ਆ। ਉਹਨੇ ਕਿਹਾ ਮੈਂ ਤੇਰੀ ਕਾਰਵਾਈ ਕਰੂੰਗਾ। ਉਸ ਤੋਂ ਬਾਅਦ ਉਹਨੇ ਫਾਈਲ ਮੈਨੂੰ ਨਹੀਂ ਪਤਾ ਕਿੱਥੇ ਸਿੱਟੀ ਆ, ਕਿੱਥੇ ਨਹੀਂ। ਉਸ ਤੋਂ ਬਾਅਦ ਉਹਦੀ ਬਦਲੀ ਹੋ ਗਈ ਆ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ?
ਮੈਂ ਉਹਨੂੰ ਤਿੰਨ ਹਜ਼ਾਰ ਰੁਪਈਆ ਦਿੱਤਾ ਗੁਰਸ਼ਰਨ ਨੂੰ। ਗੁਰਸ਼ਰਨ ਨੂੰ ਜਦੋਂ ਮੈਂ ਜਾ ਕੇ ਕੰਪਲੇਨ ਲਿਖਾਈ ਆ, ਗੁਰਸ਼ਰਨ ਨੇ ਮੈਨੂੰ ਇਹ ਗੱਲ ਕਹੀ, ਤੁਹਾਡਾ, ਹੱਸ ਕੇ ਉਹਨੇ ਮੇਰੇ ਨਾਲ ਗੱਲ ਕੀਤੀ ਆ, ਉਹਨੇ ਕਿਹਾ ਤੁਹਾਡਾ ਤੀਹ ਲੱਖ ਚੋਰੀ ਹੋਇਆ ਆ, ਸਾਡੇ ਲਈ ਵੀ ਕੋਈ ਐਰੋ ਬਚਿਆ, ਕੋਈ ਬੋਤਲ ਬੂਤਲ ਬਾਹਰੋਂ ਲੈ ਕੇ ਆਈ ਆ ਕਿ ਨਹੀਂ ਆਈ ਆ? ਮੈਂ ਕਿਹਾ ਮੈਂ ਤੁਹਾਡੇ ਤੋਂ ਆਪਣੀ ਇਨਸਾਫ ਲੈਣ ਆਈ ਹਾਂ, ਤੁਸੀਂ ਮੇਰੇ ਤੋਂ ਮੰਗਦੇ, ਮੇਰੇ ਤੋਂ ਕੁਛ ਨਹੀਂ ਬਚਿਆ ਹੈਗਾ।
ਠੀਕ ਹੈ ਜੀ। ਇਹ ਥੋੜ੍ਹਾ ਜਿਹਾ ਡਿਟੇਲ 'ਚ ਦੱਸੋ ਜੀ ਗੁਰਸ਼ਰਨ ਬਾਰੇ।
ਜਦੋਂ
ਗੁਰਸ਼ਰਨ ਕਿਹੜੇ ਪੁਲਿਸ ਚੌਂਕੀ ਜਾਂ ਪੁਲਿਸ ਸਟੇਸ਼ਨ 'ਚ ਅਵੇਲੇਬਲ ਸੀਗਾ ਜੀ?
ਇਹ ਪਾਂਸਟਾ ਪੁਲਿਸ ਚੌਂਕੀ 'ਚ ਆ। ਗੁਰਸ਼ਰਨ ਜਿਹੜਾ ਆ, ਇਹ ਜੋਬਨ ਰਾਜ ਦੇ ਟੱਚ ਵਿੱਚ ਆ। ਇਹਦੇ ਫੋਨ ਦੇ, ਇਹਦਾ ਫੋਨ ਮੇਰੇ ਕੋਲ ਸੀਗਾ। ਫੋਨ ਦੇ ਵਿੱਚ ਗੁਰ ਸਬ ਇੰਸਪੈਕਟਰ ਗੁਰਸ਼ਰਨ ਦਾ ਇਹਦਾ ਨੰਬਰ ਵੀ ਹੈਗਾ ਆ। ਪੁਲਿਸ ਨਾਲ ਇਹਦੀ ਵਹਿਣੀ ਉੱਠਣੀ ਸੀਗੀ, ਇਸ ਕਰਕੇ ਪਾਂਸਟੇ ਵਾਲੀ ਪੁਲਿਸ ਵਾਲੀ ਨੇ ਬਿਲਕੁਲ ਕਾਰਵਾਈ ਨਹੀਂ ਕੀਤੀ, ਬਿਲਕੁਲ।
ਤੇ ਗੁਰਸ਼ਰਨ ਨੇ ਜਿਹੜੀ ਤਿੰਨ ਹਜ਼ਾਰ ਦੀ ਤੁਹਾਡੇ ਕੋਲੋਂ ਅ, ਰਿਸ਼ਵਤ ਲਈ ਹੈ, ਇਹ ਕਿੰਨੀ ਕੁ ਤਰੀਕ ਦਾ ਮਾਮਲਾ ਜੀ?
ਜੀ। ਇਹ ਅਠਾਰਾਂ ਉੱਨੀ ਤਰੀਕ ਦਾ ਆ, ਅਠਾਰਾਂ ਜੁਲਾਈ ਦਾ।
ਅਠਾਰਾਂ ਉੱਨੀ ਅ, ਅ, ਜੁਲਾਈ ਦਾ, ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਪੈਸੇ ਖਾ ਕੇ ਵੀ?
ਨਹੀਂ, ਜਦੋਂ ਮੈਂ ਵਾਪਸ ਗਈ ਹਾਂ, ਜਿੱਦਾਂ ਅੱਧੇ ਪੌਣੇ ਘੰਟੇ ਬਾਅਦ ਕਿ ਸਾਡਾ ਬੰਦਾ ਤੂੰ ਕਿ ਕੀ ਕੀਤਾ ਆ, ਜਦੋਂ ਮੈਂ ਗਈ ਹਾਂ ਤਾਂ ਪਹਿਲਾਂ ਉਹ ਆਪਣੀ ਭਾਜੀ ਵਰਦੀ ਦੇ ਵਿੱਚ ਸੀਗਾ। ਜਦੋਂ ਮੈਂ ਉਹਨਾਂ ਨੂੰ ਪੈਸੇ ਦੇ ਕੇ ਦੂਈ ਵਾਰੀ ਉਹਨਾਂ ਦੇ ਕੋਲ ਨਾ ਪੌਣੇ ਇੱਕ ਘੰਟੇ ਬਾਅਦ ਗਈ ਹਾਂ ਕਿ ਸਾਡਾ ਬੰਦਾ ਛੱਡਿਆ ਤੇ ਨਹੀਂ ਹੈਗਾ, ਜਦੋਂ ਮੈਂ ਗਈ ਹਾਂ ਤਾਂ ਉਹ ਬਿਲਕੁਲ ਅੰਡਰਵੇਅਰ ਦੇ ਵਿੱਚ ਸੀ, ਬਨੈਣ ਦੇ ਵਿੱਚ ਸੀਗੀ ਅਤੇ ਅੰਦਰ ਖਾ ਪੀ ਰਹੇ ਸੀ ਅੰਦਰ। ਅੱਧੇ ਪੌਣੇ ਘੰਟੇ ਬਾਅਦ ਬੰਦਾ ਵਰਦੀ ਤੋਂ ਬਾਹਰ ਹੋ ਗਿਆ, ਸਿਰਫ ਪੈਸਿਆਂ ਲਈ ਉਹਨੇ ਅੰਦਰ ਆਪਣੀ ਪਾਰਟੀ ਸ਼ੁਰੂ ਕਰ ਦਿੱਤੀ ਆ। ਮੈਂ ਖੁਦ ਦੇਖ ਕੇ ਆਈ ਹਾਂ ਇਸ ਚੀਜ਼ ਨੂੰ, ਮੈਂ ਖੁਦ ਦੇਖਿਆ ਆ। ਮੈਂ ਖੁਦ ਲਿਖ ਕੇ ਦੇਣੇ ਨੂੰ ਤਿਆਰ ਆ ਕਿ ਗੁਰਸ਼ਰਨ ਨਾਲ ਰਲਿਆ ਹੋਇਆ ਆ।
ਕਿਸ ਪੋਸਟ ਤੇ ਮੈਡਮ ਜਿਹੜੇ ਬੈਠੇ ਸੀਗੇ ਅਫਸਰ, ਜਿਹੜੇ
ਠੀਕ ਹੈ ਜੀ।
ਹਾਂਜੀ।
ਜਿਹੜੇ ਅਫਸਰ ਸੀ, ਕਿਸ ਪੋਸਟ ਤੇ ਸੀਗੇ? ਏਐਸਆਈ ਸੀ ਜਾਂ?
Sub inspector, sub inspector.
ਕਿ ਕਿਹੜੇ ਵਾਲੇ? ਪਾਂਸਟੇ ਵਾਲੇ ਸਬ Inspector ਸੀ।
ਠੀਕ ਹੈ।
ਤੇ ਜਿਹੜਾ ਤੁਸੀਂ ਕਹਿੰਦੇ ਵੀ ਇਹਦੀ ਪ੍ਰਸ਼ਾਸਨ ਨਾਲ ਉੱਠਣੀ ਬਹਿਣੀ ਆ, ਤੇ ਕੀ ਇਹਦਾ ਕਿਸੇ ਛੋਟੇ-ਮੋਟੇ ਕ੍ਰਾਈਮ ਦੇ ਵਿੱਚ ਕਦੀ ਨਾਮ ਆਇਆ ਆ ਜਾਂ ਕੁਛ ਇਦਾਂ ਦੀ ਹਰਕਤ ਇਹਨੇ ਕੀਤੀ ਹੋਵੇ?
ਬਹੁਤ ਆਇਆ, ਬਹੁਤ ਆਇਆ ਆ। ਇਹ ਬਾਹਰੇ ਪੈਸੇ ਦੇ ਕੇ ਬਾਹਰੇ ਸੌਟ ਆਊਟ ਕਰਦਾ ਰਿਹਾ, ਮੇਰੇ ਫਾਦਰ ਤੱਕ ਕੋਈ ਗੱਲ ਨਹੀਂ ਪਹੁੰਚੀ। ਜਦੋਂ ਮੈਂ ਇੱਥੇ ਆਈ ਹਾਂ, ਹੁਣ ਮੈਨੂੰ ਪਤਾ ਲੱਗਾ ਕਿਤੇ ਮੋਟਰਸਾਈਕਲ ਵੀ ਇਹਦਾ ਫੜ ਹੋਇਆ ਆ, ਕਿਤੇ ਕੁਛ ਫੜ ਹੋਇਆ। ਇਹ ਪੰਜਾਹ ਪੰਜਾਹ ਹਜ਼ਾਰ ਦੇ ਕੇ ਛੁੱਟ ਕੇ ਆਉਂਦਾ ਰਿਹਾ ਆ। ਹੋ ਸਕਦਾ ਇਹਦੇ ਇੱਕ ਦੋ ਗੈਂਗਸਟਰਾਂ ਨਾਲ ਵੀ ਬਹਿਣੀ ਉੱਠਣੀ ਸੀਗੀ, ਉੱਥੋਂ ਵੀ ਇਹ ਛੁੱਟ ਕੇ ਆਉਂਦਾ ਰਿਹਾ ਆ।
ਤੇ ਜਦੋਂ ਇੱਥੋਂ ਤੁਸੀਂ ਚਲੇ ਜਾਂਦੇ ਆ, ਤੁਹਾਨੂੰ ਇਸ ਬੰਦੇ ਤੋਂ ਕੋਈ ਪਰਿਵਾਰ ਨੂੰ ਖਤਰਾ ਤਾਂ ਨਹੀਂ?
ਬਹੁਤ ਖਤਰਾ ਮੈਨੂੰ, ਬਹੁਤ ਖਤਰਾ ਹੈ, ਬਹੁਤ ਖਤਰਾ ਇਹ ਤੋਂ। ਇਹ ਬੰਦਾ ਨੋਰਮਲ ਨਹੀਂ ਹੈਗਾ। ਇਹ ਬੰਦਾ ਜਿਹੜਾ ਤੀਹ ਪੈਂਤੀ ਲੱਖ ਦੀ ਜਿਹੜਾ ਠੱਗੀ ਕੀਤੀ ਹੈ ਨਾ, ਇਹ ਬੰਦਾ ਨੋਰਮਲ ਨਹੀਂ ਹੋ ਸਕਦਾ। ਇਹ ਇਕੱਲੇ ਬੰਦੇ ਦਾ ਕੰਮ ਨਹੀਂ, ਇਹ ਬਹੁਤ ਵੱਡਾ ਗੈਂਗ ਰਲਿਆ ਆ ਇਹਨਾਂ ਦੇ ਨਾਲ। ਇਹਦੀਆਂ ਭੈਣਾਂ ਵੀ ਰਲੀਆਂ, ਇਹਦਾ ਬਾਪ ਵੀ ਰਲਿਆ ਆ, ਇਹਦੀ ਗਰਲ ਫਰੈਂਡ ਵੀ ਰਲੀ ਆ, ਗਰਲਫਰੈਂਡ ਦਾ ਭਰਾ ਵੀ ਰਲਿਆ। ਇਕੱਲਾ ਬੰਦਾ ਚੌਵੀ ਸਾਲਾਂ ਦਾ ਬੰਦਾ।
ਉਹਨਾਂ ਦੇ ਨਾਮ ਤੁਸੀਂ ਜਨਤਕ ਕਰੋਗੇ ਜਿਹੜੇ ਕਹਿ ਰਹੇ ਇਹਨਾਂ ਦੇ ਨਾਲ ਹੋਰ ਵੀ ਆ?
ਇਹ ਇਹਦਾ ਜਿਹੜਾ ਇਹ ਕੁੜੀ ਆ, ਉਹਦਾ ਨਾਂ ਸਿਮਰਨਜੀਤ ਕੌਰ ਸਿਮਰਨ ਆ। ਇਹਦੀ ਮਾਤਾ ਜਿਹੜੀ ਆ ਇੱਕ ਉਹ ਆ, ਉਹਦੇ ਪਿਤਾ ਦਾ ਨਾਂ ਹੈਗਾ ਆ ਅਮਰਜੀਤ ਸਿੰਘ। ਇਹਦੇ ਭਰਾ ਦਾ, ਕੁੜੀ ਦੇ ਭਰਾ ਦਾ ਨਾਂ ਹੈਗਾ ਆ ਪ੍ਰੀਤਮ ਸਿੰਘ। ਜਿਹੜੀ ਇਹਦੀ ਭੈਣ ਆ, ਉਹਦਾ ਨਾਂ ਹੈਗਾ ਗਗਨਦੀਪ, ਭੈਣ ਦਾ ਨਾਂ ਕੋਮਲ ਆ, ਪਿਓ ਦਾ ਨਾਂ ਹਰਭਜਨ ਸਿੰਘ ਆ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਗੁਰਸ਼ਰਨ ਸਰ ਬੋਲ ਰਹੇ ਹੋ ਜੀ?
ਜੀ ਸਰ।
ਸਰ, ਮੈਂ ਪੱਤਰਕਾਰ ਬੋਲ ਰਿਹਾ ਗੁਰਦੀਪ ਸਿੰਘ।
ਕਿੱਥੋਂ ਸਰ?
ਸਰ, ਮੈਂ ਜਲੰਧਰ ਤੋਂ ਬੋਲ ਰਿਹਾ ਜੀ।
ਹੁਕਮ ਜੀ, ਹੁਕਮ।
ਸਰ, ਇੱਕ ਪ੍ਰੈਸ ਕਾਨਫਰੰਸ ਅੱਜ ਚੱਲ ਰਹੀ ਸੀ, ਉਹਦੇ ਵਿੱਚ ਆਪਣੇ Surinder Kaur N R I ਦਾ ਇੱਕ ਮੈਟਰ ਸੀ ਤੁਹਾਡੇ ਕੋਲ ਆਇਆ।
ਹਾਂ, ਕਿਹੜੇ ਪਿੰਡ ਦਾ ਜੀ?
ਪਾਂਸ਼ਟੇ ਦਾ ਜੀ, ਅਰੂੜ ਪਾਂਸ਼ਟਾ।
ਹਾਂਜੀ, ਮੈਂ ਉੱਥੋਂ ਬਦਲ ਗਿਆ ਜੀ, ਮੈਨੂੰ ਦੋ ਹਫ਼ਤੇ ਹੋ ਗਏ।
ਸਰ, ਇਹਦੇ ਬਾਰੇ ਜਾਣਕਾਰੀ ਦੇ ਸਕਦੇ ਆ ਵੀ ਕੀ ਮੈਟਰ ਸੀਗਾ ਇਹ?
ਇਹ ਸੁਰਿੰਦਰ ਕੌਰ ਇਹਨੇ ਇਹਨਾਂ ਦੇ ਭਾਣਜੇ ਦਾ ਕੀ ਨਾਂ ਆ?
ਪੰਜ ਜੋ ਬੰਦਾ।
ਇਹਨੇ ਇੱਕ ਸਿੰਪਲ ਦਰਖਾਸਤ ਦਿੱਤੀ ਸੀ ਵੀ ਇਹ ਇਹਨੇ ਨਾ ਸਾਰੇ ਹੱਕ ਆਪ ਹੀ ਆਪਣੇ ਭਾਣਜੇ ਨੂੰ ਦਿੱਤੇ ਸੀ, ਜਿੰਨੀ ਕਿ ਮੇਰੇ ਕੋਲ ਜਾਣਕਾਰੀ ਸੀ।
ਠੀਕ ਹੈ ਜੀ। ਇਸ ਸੰਬੰਧੀ ਕੋਈ ਲੈਣ ਦੇਣ ਵੀ ਹੋਇਆ ਸੀਗਾ ਇਹਨਾਂ ਨਾਲ?
ਉਹਨੂੰ ਏ ਟੀ ਐਮ ਕਿੱਦਾਂ ਮਤਲਬ?
ਕਿਸੇ ਤਰੀਕੇ ਦੇ ਕੋਈ ਪੈਸੇ ਦਾ ਲੈਣ ਦੇਣ ਵੀ, ਤੁਹਾਨੂੰ ਪੈਸੇ ਮਿਲ ਜਾਣਗੇ ਜਾਂ ਇੱਦਾਂ ਕੋਈ ਐਲੀਗੇਸ਼ਨ ਤੁਹਾਡੇ ਤੇ ਲੱਗ ਰਿਹਾ?
ਨਹੀਂ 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 ਸਾਡੇ ਨਾਲ ਕੋਈ ਨਹੀਂ। ਉਹ ਲਿਖਿਆ ਉੱਥੇ ਕਾਗਜ਼ ਚੌਂਕੀ ਪਿਆ ਆ।
ਠੀਕ ਹੈ ਜੀ।
ਹਾਂਜੀ, ਸਾਡੇ ਨਾਲ ਨਹੀਂ ਕੋਈ ਵੀ ਲੈਣ ਦੇਣ ਹੋਇਆ ਸੀ ਇਹਨਾਂ ਦਾ। ਸਾਡੇ ਕੋਲ ਤਾਂ ਇੱਕ ਵਾਰੀ ਆਪ ਹੀ ਆਪਣੇ ਭਾਣਜੇ ਨੂੰ ਆਪ ਹੀ ਖੁਦ ਲੈ ਕੇ ਆਈ ਸੀਗੀ।
ਠੀਕ ਹੈ ਜੀ।
ਇਸ ਤੇ ਸਰ ਕੀ ਕਾਰਵਾਈ ਕਰ ਰਹੇ ਹੋ ਜੀ?
ਸਾਡੇ ਕੋਲ
ਮੈਂ ਪੱਤਰਕਾਰ ਦੇਸਰਾਜ ਗੱਲ ਕਰ ਰਿਹਾ ਜੀ। ਇਹਦੇ ਤੇ ਕੀ ਕਾਰਵਾਈ ਕਰ ਰਹੇ ਹੋ ਜੀ ਹੁਣ ਤੁਸੀਂ?
ਮੈਂ ਉੱਥੋਂ ਬਦਲ ਗਿਆ ਜੀ, ਹੁਣ ਉੱਥੇ ਜਿਹੜੇ ਨਵੇਂ ਇੰਚਾਰਜ ਆਏ ਨਾ, ਉਹਨਾਂ ਦਾ ਨੰਬਰ ਲੈ ਕੇ ਉਹਨਾਂ ਨਾਲ ਗੱਲ ਕਰ ਲਓ। ਦਰਖਾਸਤ ਉੱਥੇ ਉਹਨਾਂ
ਤੁਹਾਡੇ ਤੇ ਤੁਹਾਡੇ ਤੇ ਐਲੀਗੇਸ਼ਨ ਇਹ ਹੈ ਜੀ ਕਿ ਤੁਸੀਂ ਤਿੰਨ ਹਜ਼ਾਰ ਦੀ ਰਿਸ਼ਵਤ ਲਈ ਇਹਨਾਂ ਕੋਲੋਂ।
ਬਿਲਕੁਲ ਨਹੀਂ ਜੀ, ਪੰਜੀ ਵੀ ਨਹੀਂ ਲਈ ਜੀ।
ਇਸ ਚੀਜ਼ ਦੀ ਸ਼ੋਰਟੀ ਹੈ ਜੀ?
ਬਿਲਕੁਲ ਜੀ, ਇੱਕ ਠੀਕ ਨਹੀਂ ਜੀ, ਕਿਉਂਕਿ ਇਹਨਾਂ ਦਾ ਫਰੋਡ ਹੈ ਹੀ ਨਹੀਂ ਸੀ ਇਹਨਾਂ ਦਾ।
ਠੀਕ ਹੈ ਜੀ। ਫਰਾਡ ਨਹੀਂ, ਤੁਹਾਡੇ ਹਿਸਾਬ ਨਾਲ ਫਰਾਡ ਨਹੀਂ ਬਣਦਾ ਇਹਨਾਂ ਦਾ ਜੀ?
ਇਹ ਫਰੋਡ ਨਹੀਂ ਸੀ, ਕਿਉਂਕਿ ਇਹਨਾਂ ਦਾ ਭਾਣਜਾ ਸੀ, ਇਹਨਾਂ ਨੇ ਆਪਣੇ ਭਾਣਜੇ ਨੂੰ ਸਾਰੇ ਅਧਿਕਾਰ ਆਪ ਦਿੱਤੇ ਸੀਗੇ।
ਠੀਕ ਹੈ ਜੀ। ਲਿਖ ਕੇ ਦਿੱਤੇ ਸੀ ਜਾਂ ਜ਼ਬਾਨੀ?
ਇਹਦੇ 'ਚ ਦਰਖਾ ਦਰਖਾਸਤਾਂ ਹੋ ਗਈਆਂ ਇਕੱਠੀਆਂ ਜੀ ਇਹਦੇ 'ਚ। ਇਹ ਮਾਮਲਾ ਤੁਸੀਂ ਜਦੋਂ ਪਾਸ 'ਤੇ ਜਾਓਗੇ ਫਿਰ ਤੁਹਾਨੂੰ ਕਲੀਅਰ ਹੋਣਾ।
ਠੀਕ ਹੈ ਜੀ।
ਜੋਬਨ ਦੀ ਕਿਸੇ ਗਾਂਹ ਹੋਰ ਕੁੜੀ ਨਾਲ ਗੱਲਬਾਤ ਸੀ।
ਠੀਕ ਹੈ।
ਇਹ ਜਿਹੜੀ ਸੁਰਿੰਦਰ ਕੌਰ ਆ, ਇਹਨੇ ਉਹਦੀ ਕੁੜੀ 'ਤੇ ਵੀ ਕੁੱਟਮਾਰ ਕੀਤੀ।
ਠੀਕ ਹੈ ਜੀ।
ਉਹ ਕੁੜੀ ਵਾਲਿਆਂ ਨੇ ਵੀ ਸੁਰਿੰਦਰ ਕੌਰ 'ਤੇ ਦਰਖਾਸਤ ਦਿੱਤੀ ਆ।
ਠੀਕ ਹੈ।
ਠੀਕ ਹੈ ਨਾ ਜੀ।
ਅੱਛਾ, ਸੁਰਿੰਦਰ ਕੌਰ ਤੇ ਵੀ ਦਰਖਾਸਤ ਦਿੱਤੀ ਹੋਈ ਕੁੜੀ ਵਾਲਿਆਂ ਨੇ।
ਅਤੇ
ਕੁ- ਕੁੜੀ ਵਾਲੇ ਕਿਹੜੇ ਪਿੰਡ ਦੇ ਆ ਜੀ?
ਹਾਂ, ਕੁੜੀ ਵਾਲਿਆਂ ਨੇ ਵੀ ਦਿੱਤੀ ਹੈ।
ਕੁੜੀ ਵਾਲੇ ਕਿਹੜੇ ਪਿੰਡ ਦੇ?
ਉਹ ਵੀ ਭਾ ਉੱਥੇ ਦੇ ਹੀ ਆ, ਇਹ ਨਰੂੜ ਦੇ ਹੀ ਆ।
ਠੀਕ ਹੈ ਜੀ, ਨਰੂੜ ਦੇ ਹੈ ਜੀ।
ਹਾਂ, ਇਹਨਾਂ ਨੇ ਆਪਣਾ ਭਾਣਜਾ ਇਹਦੇ ਭਾਣਜੇ ਬੱਚਿਆਂ ਨੂੰ ਸਾਂਭਣ ਨੂੰ ਰੱਖਿਆ ਸੀ ਅਤੇ ਇਹਨਾਂ ਨੇ ਆਪ ਹੀ ਉਹਨੂੰ ਏ ਟੀ ਐਮ ਵਗੈਰਾ ਦਿੱਤਾ ਸੀ। ਉਹ ਇਹਨਾਂ ਤੋਂ ਇਹਨਾਂ ਦੀ ਰਜਾਮੰਦੀ ਨਾਲ ਇਹ ਪੈਸੇ ਕਢਾ ਕਢਾ ਖਾਈ ਗਿਆ। ਜਦੋਂ ਇਹਨਾਂ ਨੇ ਆਣ ਕੇ ਦੇਖਿਆ, ਖਾਤਾ ਨਿਲ ਹੋਇਆ ਸੀ।
ਠੀਕ ਹੈ ਜੀ। ਕਿੰਨੀ ਕੁ ਤੁਸੀਂ ਤੁਹਾਡੀ ਇਨਵੈਸਟੀਗੇਸ਼ਨ 'ਚ ਕਿੰਨੀ ਕੁ ਠੱਗੀ ਪਾਈ ਗਈ ਜੀ?
ਠੱਗੀ ਇਹਨਾਂ ਨੇ ਪੇਪਰ ਨਹੀਂ ਸੀ ਕੋਈ ਦਿੱਤਾ, ਇਹਨਾਂ ਨੇ ਸੈਂਪਲ ਦਿਖਾ ਦਿੱਤੀ। ਇਹ ਤਾਂ ਕਹਿੰਦੇ ਸੱਤ ਅੱਠ ਲੱਖ ਰੁਪਈਆ ਖਾ ਗਿਆ।
ਸਾਡੇ ਕੋਲ ਤੀਹ ਲੱਖ ਦਾ ਦੱਸਦੇ ਆ ਜੀ।
ਇਹ ਬਾਅਦ 'ਚ ਨਵਾਂ ਇਹਨਾਂ ਨੇ ਦਿੱਤੀ ਸਟੇਟਮੈਂਟ।
ਠੀਕ ਹੈ ਜੀ।
ਹਾਂ।
ਤੇ ਤੁਹਾਡੇ ਤੇ ਜਿਹੜੇ ਐਲੀਗੇਸ਼ਨ ਆ, ਉਹ ਤੋਂ ਤੁਸੀਂ ਉਹਦਾ ਖੰਡਨ ਕਰਦੇ ਹੋ ਜੀ?
ਉਹ ਹਾਂ, ਬਿਲਕੁਲ ਜੀ, ਕੋਈ ਗੱਲਬਾਤ ਨਹੀਂ, ਕਿਉਂਕਿ ਮੈਂ ਤਾਂ ਦੋ ਹਫ਼ਤੇ ਬਦਲੇ ਨੂੰ ਹੋਏ ਉੱਥੋਂ।
ਠੀਕ ਹੈ ਜੀ, ਠੀਕ ਹੈ, thank you.
ਹਾਂਜੀ, ਓਕੇ।